ਸਾਡੇ ਕੰਨੀ ਕੋਈ modi ਨੇ ਵਧੀਆ ਕੰਮ ਨਹੀਂ ਕੀਤਾ। ਪੰਜਾਬ ਦੇ ਅੰਦਰ ਕੋਈ ਕਹਦੇ ਵੀ ਬਾਂਹ ਹੱਥ ਖੜੀ ਕਰਕੇ ਵੀ modi ਉਰੇ ਆਇਆ ਸੀਗਾ ਔਰ modi ਨੇ ਆ ਵਧੀਆ ਕੰਮ ਕੀਤੇ ਆ।
ਪਿੰਡ ਖੇੜੀ ਗੁੱਜਰਾਂ ਮੇਰਾ ਨਾਲ ਹੈ, ਠੀਕ ਹੈ ਜੀ। ਸਾਡੇ ਆਮ ਆਦਮੀ ਵਾਲੇ ਦਾ ਪਾਰਟੀ ਦਾ ਬਣਿਆ ਹੋਇਆ ਜੀ, 2.5 ਸਾਲ ਹੋ ਗਏ ਬਣ ਕੇ, ਸ਼ਕਲ ਨਹੀਂ ਦਿਖਾਈ।
modi ਨੇ ਗੰਦ ਪਾਏ ਰੱਖਿਆ, ਹੁਣ ਤੁਹਾਨੂੰ ਪਤਾ ਆ ਵੀ ਕਿ
ਭਾਜਪਾ ਵਾਲੇ ਤਾਂ ਕਹਿੰਦੇ 400 ਪਾਰ ਜਾਵਾਂਗੇ।
ਨਾ ਹੀ ਨਾ, ਬਿਲਕੁਲ ਵੀ ਨਹੀਂ।
ਪਰ ਐਤਕੀ ਤਾਂ ਹਵਾ ਕਹਿ ਰਹੇ ਆ, ਕਹਿੰਦੇ congress ਦੀ ਆ, ਰਾਹੁਲ ਮਾਰੂ ਬਾਜੀ।
ਮੇਰੇ ਹਿਸਾਬ ਨਾਲ ਤਾਂ ਜੀ ਉਹਨਾਂ ਨੂੰ ਤਾਂ ਵੈਸੇ ਹੀ ਰਿਲਾਇੰਸ ਦੇ ਵਿੱਚ ਸੀਟਾਂ ਬਹੁਤ ਘੱਟ ਮਿਲੀਆਂ ਨੇ। ਉਹ ਆਪਣੀਆਂ ਪੂਰੀਆਂ ਸੀਟਾਂ ਜਿੱਤ ਵੀ ਜਾਂਦੇ ਨੇ ਤਾਂ ਵੀ ਸਰਕਾਰ ਨਹੀਂ ਬਣਾ ਸਕਦੇ ਉਹ।
ਮੈਂ ਪਿੰਡ 'ਚ ਪੰਚਾਇਤ ਮੈਂਬਰ ਹਾਂ ਖੁਦ।
ਅੱਛਾ।
ਹਾਂ, ਕੁਛ ਵੀ ਨਹੀਂ ਆਇਆ ਸਾਡੇ ਪਿੰਡ 'ਚ ਤਾਂ, ਬੁਰਾ ਹਾਲ ਹੋ ਰਿਹਾ, ਸੜਕਾਂ ਟੁੱਟੀਆਂ ਪਈਆਂ, ਚਾਰ ਪੰਜ ਘਰਾਂ ਨੇ ਸ਼ਾਮ ਲੜ ਦੱਬਰਤੀ ਆ, ਉਹਨੇ ਵਾਅਦਾ ਕਰਤਾ ਛੜਾਵਾਂਗੇ।
ਮਹਾਰਾਣੀ ਨੇ ਕੰਮ ਕੀਤੇ ਨੇ?
ਆ ਮਹਾਰਾਣੀ ਨੇ ਪਹਿਲਾਂ ਕੀਤੇ ਸੀਗੇ ਕੰਮ, ਪਰ ਜਦ ਦੀ ਹੁਣ ਇਹ ਬੀਜੇਪੀ 'ਚ ਹੀ ਆ ਗਈ ਨੇ, ਹੁਣ ਮੇਰੇ ਮਨ ਲੱਗਦਾ ਵੀ ਇਹ ਹੁਣ ਫਿਰ ਹਾਰੇ।
ਸਿਹਤ ਮੰਤਰੀ ਨੇ ਫਿਰ ਕੀਤੇ ਕੰਮ ਪਟਿਆਲੇ 'ਚ?
ਅਸੀਂ ਤਾਂ ਕੁਛ ਸੁਣਿਆ ਨਹੀਂ ਹੈਗਾ।
ਤਾਂ MP ਦੀ ਚੋਣ ਲੜ ਰਹੇ ਆ, ਫਿਰ ਬਣਾਉਂਗੇ ਫਿਰ ਐਤਕੀ ਮੌਕਾ ਦਿਓਗੇ ਬਦਲਾਅ ਵਾਲਿਆਂ ਨੂੰ? MP ਨੇ ਕਿਸੇ ਨੇ ਕੰਮ ਨਹੀਂ ਕੀਤੇ? ਮਹਾਰਾਣੀ ਪ੍ਰਨੀਤ ਕੌਰ ਲਗਾਤਾਰ MP ਰਹੇ।
ਸਾਡੇ ਪਿੰਡ 'ਚ ਆ ਕੇ ਨਹੀਂ ਦੇਖੀ, ਸ਼ਕਲ ਨਹੀਂ ਦਿਖਾਈ ਕਦੇ ਉਹਨੇ।
ਐਤਕੀ ਫਿਰ ਕਿਹਦੀ ਸਰਕਾਰ ਦੇਖਣੀ ਆ, congress ਦੀ ਕਿ modi ਦੀ?
congress ਦੀ ਦੇਖਣਾ ਚਾਹੁੰਦੇ ਹਾਂ। modi ਤਾਂ 10 ਸਾਲ 'ਚ ਬਰਬਾਦ ਕਰਤਾ ਇੰਡੀਆ।
अपने आप बंदा कमा रहा है, खा रहा है, क्या उसका कुछ मिल रहा है?
इतना कुछ तो मिल रहा है, अच्छे दिन आए हैं, modi जी ने बोला अच्छे दिन।
मैं तो अभी तक modi का एक रुपया नहीं जानता, कमा रहा हूँ अपना, खा रहा हूँ।
The impact ਦੇ ਨਾਲ ਤੁਸੀਂ ਜੁੜੇ ਹੋ, ਮੈਂ ਹਾਂ ਤੁਹਾਡੇ ਨਾਲ Rajdeep Singh. ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਭਖਦਾ ਜਾ ਰਿਹਾ। ਇਸੇ ਸਿਆਸੀ ਅਖਾੜੇ ਦੇ ਅੰਦਰ ਅਸੀਂ ਤੁਹਾਡੇ ਲਈ ਇੱਕ ਖਾਸ ਪ੍ਰੋਗਰਾਮ ਲੈ ਕੇ ਮੈਂ ਹਾਜ਼ਰ ਹੋਇਆ, ਜਿਸ ਪ੍ਰੋਗਰਾਮ ਦਾ ਨਾਮ ਹੋਵੇਗਾ The Political Impact. The Political Impact ਦੇ ਵਿੱਚ ਹਰ ਇੱਕ ਹਲਕੇ ਦੇ ਅੰਦਰ ਜਾਵਾਂਗੇ, ਹਰ ਇੱਕ ਹਲਕੇ ਦੇ ਵੋਟਰਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਸ ਵਾਰ ਵੋਟਰ ਕਿਸ ਦੀ ਸਰਕਾਰ ਬਣਾਉਣਗੇ, ਕਿ ਦੇਸ਼ ਦੇ ਅੰਦਰ ਮੁੜ ਬੀਜੇਪੀ ਵਾਪਸੀ ਕਰੇਗੀ ਜਾਂ ਫਿਰ congress ਨੂੰ ਜਿਹੜਾ ਲੋਕ ਇਸ ਵਾਰ ਮੌਕਾ ਦੇਣਗੇ, ਇਸ ਦੇ ਉੱਤੇ ਗੱਲਬਾਤ ਕਰਾਂਗੇ। ਤਾਂ ਸਾਡਾ ਪਹਿਲਾ ਪ੍ਰੋਗਰਾਮ ਆ ਤੇ ਇਸ ਪਹਿਲੇ ਪ੍ਰੋਗਰਾਮ ਦੇ ਤਹਿਤ ਅਸੀਂ ਸ਼ਾਹੀ ਸ਼ਹਿਰ patiala ਪਹੁੰਚੇ ਹਾਂ। patiala ਲੋਕ ਸਭਾ ਹਲਕੇ ਤੋਂ ਅਸੀਂ ਸ਼ੁਰੂਆਤ ਕਰਨ ਲੱਗੇ ਹਾਂ ਤੇ ਆਓ ਲੋਕਾਂ ਕੋਲ ਚੱਲਦੇ ਹਾਂ, ਵੋਟਰਾਂ ਕੋਲ ਚੱਲਦੇ ਹਾਂ ਤੇ ਵੋਟਰਾਂ ਦੀ ਰਾਏ ਜਾਣਦੇ ਹਾਂ। ਤਾਂ ਅਸੀਂ patiala ਪਹੁੰਚ ਚੁੱਕੇ ਹਾਂ, ਤਾਂ ਪਟਿਆਲੇ ਦੇ ਵੋਟਰਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਦੇ ਹਾਂ ਕਿ patiala ਲੋਕ ਸਭਾ ਸੀਟ ਦਾ ਕੀ ਹਾਲ ਆ। patiala ਤੋਂ ਤੁਹਾਨੂੰ ਦੱਸ ਦਈਏ ਕਿ ਮਹਾਰਾਣੀ ਪ੍ਰਨੀਤ ਕੌਰ ਭਾਜਪਾ ਤੋਂ ਚੋਣ ਲੜ ਰਹੇ ਨੇ, ਡਾਕਟਰ ਧਰਮਵੀਰ ਗਾਂਧੀ ਇਸ ਵਾਰ congress ਤੋਂ ਚੋਣ ਲੜ ਰਹੇ ਨੇ ਤੇ ਉੱਧਰ ਆਮ ਆਦਮੀ ਪਾਰਟੀ ਤੋਂ ਸਿਹਤ ਮੰਤਰੀ ਡਾਕਟਰ ਬਲਬੀਰ ਉਮੀਦਵਾਰ ਐਲਾਨੇ ਜਾ ਚੁੱਕੇ ਨੇ ਤੇ ਅਕਾਲੀ ਦਲ ਦੇ ਵੱਲੋਂ ਵੀ ਆਪਣੇ ਐਨ.ਕੇ. ਸ਼ਰਮਾ ਨੂੰ ਉਮੀਦਵਾਰ ਐਲਾਨਿਆ। ਸਾਡੇ ਨਾਲ ਬਾਈ ਜੀ ਮੌਜੂਦ ਨੇ। ਵੋਟਾਂ ਆ ਗਈਆਂ ਜੀ, ਕਿਹੜੇ ਉਮੀਦਵਾਰ ਨੂੰ ਤੁਸੀਂ ਵੋਟ ਪਾਓਗੇ? ਮਹਾਰਾਣੀ ਪ੍ਰਨੀਤ ਕੌਰ ਆ, ਡਾਕਟਰ ਗਾਂਧੀ ਆ?
ਕਿਹਨੂੰ ਪਾਈਏ ਜੀ ਵੋਟ? ਅਸੀਂ ਤਾਂ ਦੇਖ ਪਹਿਲਾਂ ਵੀ ਇਹਨੂੰ ਵੀ ਪਾਵਾਂਗੇ, ਹੁਣ ਵੀ ਇਹਨੂੰ ਵੀ ਪਾ ਦਾਂਗੇ। ਹੋਰ ਦੱਸੋ।
ਕਿਹਨੂੰ ਪਾਈਆਂ ਸੀ ਪਹਿਲਾਂ?
ਪਹਿਲਾਂ ਤਾਂ ਕੇਜਰੀਵਾਲ ਨੂੰ ਪਾਈਆਂ।
ਝਾੜੂ ਵਾਲਿਆਂ ਨੂੰ?
ਹਾਂ।
ਐਤਕੀ ਵੀ ਉਹਨਾਂ ਨੂੰ ਪਾਉਣੀਆਂ?
ਐਤਕੀ ਤੁਸੀਂ ਦੱਸੋ ਵੀ ਉਹਨੂੰ ਪਾ ਦਾਂਗੇ।
ਕਿਹੜੇ ਲੀਡਰ ਨੇ ਕੰਮ ਵਧੀਆ ਕੀਤੇ ਆ ਪਟਿਆਲੇ ਦੇ ਵਿੱਚ? ਤੁਹਾਡੇ MP parneet kaur ਵੀ ਰਹੇ, ਕੈਪਟਨ ਵੀ ਮੁੱਖ ਮੰਤਰੀ ਰਹੇ।
ਚੀਜ਼ ਹੈ ਜੀ, ਮੇਰੀ ਸੁਣੋ ਬਾਤ, ਜਿਹੜਾ ਤੇ ਤੁਸੀਂ ਗੱਲ ਕਰ ਰਹੇ ਉਹਨਾਂ ਨੇ ਤਾਂ ਹਾਲੇ ਕੁਛ ਨਹੀਂ ਕਰਿਆ। ਜਿਹੜਾ ਕੰਮ ਤਾਂ ਕਰਿਆ ਪਰ ਇਹਨੇ ਕਰਿਆ, ਰਾਣੀ ਨੇ ਕਰਿਆ, ਜਿਹੜੇ ਗਈਆਂ 'ਚ ਟਾਈਲਾਂ ਟੂਲਾਂ ਲੱਗ ਰਹੀਆਂ ਜੀ।
ਮਹਾਰਾਣੀ ਨੇ ਕੰਮ ਕੀਤੇ ਨੇ?
ਹਾਂ, ਵਧੀਆ ਕਰਿਆ ਉਹਨੇ ਜੀ।
ਬਾਈ ਜੀ, ਕਿਹੜਾ ਉਮੀਦਵਾਰ ਤੁਹਾਨੂੰ ਵਧੀਆ ਲੱਗਦਾ? ਮਹਾਰਾਣੀ ਪ੍ਰਨੀਤ ਕੌਰ ਇਸ ਵਾਰੀ ਭਾਜਪਾ ਤੋਂ ਨੇ, ਡਾਕਟਰ ਬਲਬੀਰ ਗਾਂਧੀ ਆਮ ਆਦਮੀ ਪਾਰਟੀ ਤੋਂ ਸਿਹਤ ਮੰਤਰੀ ਨੇ, dr. dharmvir gandhi ਆ ਚੁੱਕੇ ਨੇ।
ਕੇਜਰੀਵਾਲ ਦੀ ਦੇਖਾਂਗੇ ਜੀ ਫਿਰ, ਵਧੀਆ ਕੰਮ ਕਰਤੇ ਨੇ ਐਤਕੀ ਉਹਨਾਂ ਨੇ, ਨੌਕਰੀਆਂ ਨੌਕਰੀਆਂ ਵਧੀਆ ਦਿੱਤੀਆਂ ਨੇ।
ਤਾਂ ਕੇਜਰੀਵਾਲ ਦੀ ਕਹਿੰਦੇ ਆਵਾਜ਼ ਆ ਰਹੀ ਆ, ਹਜੇ ਵੀ ਆਮ ਆਦਮੀ ਪਾਰਟੀ ਦੀ ਆਵਾਜ਼ ਆ ਰਹੀ ਆ। ਬਾਈ ਜੀ, ਵੋਟਾਂ ਆ ਗਈਆਂ ਜੀ, ਕਿਹੜੇ ਉਮੀਦਵਾਰ ਨੂੰ ਤੁਸੀਂ ਦੇਖਣਾ ਚਾਹੋਗੇ ਆਪਣਾ ਲੋਕ ਸਭਾ MP?
ਮੈਂ ਤਾਂ ਵੋਟ ਨਹੀਂ ਵੀਰੇ ਉਰੇ।
ਵੋਟ ਨਹੀਂ ਹੈਗੀ? ਕਿੱਥੋਂ ਆਏ ਹੋ?
ਮੇਰਾ ਪਿੰਡ ਦਿੱਤੂਪੁਰ ਖੇੜੀ ਆ।
ਹਾਂਜੀ?
ਦਿੱਤੂਪੁਰ ਖੇੜੀ।
ਅੱਛਾ।
ਮੇਰੀ ਵੋਟ ਉੱਥੇ ਆ।
ਉੱਥੇ ਤਾਂ ਬਣੀ ਹੋਈ ਹੈ ਨਾ। ਕਿਹਦੀ ਸਰਕਾਰ ਲਿਆਉਣਾ ਚਾਹੁੰਦੇ ਹੋ, modi ਦੁਬਾਰੇ ਚਾਹੀਦਾ ਕਿ rahul gandhi?
Rahul gandhi.
Modi ਨਹੀਂ ਚੰਗਾ? ਨਹੀਂ modi ਕਿਉਂ?
ਕੰਮ ਹੀ ਨਹੀਂ ਕਰਿਆ ਕਿਸੇ ਨੇ, ਕੋਈ ਕੰਮ ਨਹੀਂ ਕਰਿਆ ਉਹਨੇ, ਗਰੀਬਾਂ ਦਾ ਫਾਇਦਾ ਨਹੀਂ ਕਰਿਆ ਉਹਨੇ।
ਪਰ ਉਹ ਤਾਂ ਕਹਿੰਦਾ ਮੈਂ ਗਰੀਬਾਂ ਲਈ ਇੰਨਾ ਕੁਛ ਕਰਤਾ, ਦੇਸ਼ ਦੀ ਤਰੱਕੀ ਲਈ।
ਕੋਈ ਤਰੱਕੀ ਨਹੀਂ ਕਰੀ।
ਤੁਹਾਡੀ ਦਿਹਾੜੀ ਲੱਗ ਜਾਂਦੀ ਇੱਥੇ? ਕੀ ਕੰਮ ਕਰਦੇ ਹੋ?
ਦਿਹਾੜੀ ਹੁੰਦੀ ਨਹੀਂ ਵੀਰੇ, ਮੈਨੂੰ ਅਟੈਕ ਹੋਇਆ ਵਾ।
ਅੱਛਾ।
ਹਾਂ।
ਫਿਰ ਗੁਜ਼ਾਰਾ ਕਿਵੇਂ ਚੱਲਦਾ?
ਗੁਜ਼ਾਰਾ ਚਲੀ ਜਾਂਦਾ, ਦਾਤਾ ਉਹ ਬੈਠਾ।
ਤਾਂ ਆਮ ਜਨਤਾ ਦੀ ਰਾਏ ਲਵਾਂਗੇ ਇਸ ਪ੍ਰੋਗਰਾਮ ਦੇ ਰਾਹੀਂ, The Political Impact ਦੇ ਰਾਹੀਂ ਆਮ ਜਨਤਾ ਦੀ ਰਾਏ ਲਵਾਂਗੇ। ਬਾਈ ਜੀ, ਲੋਕ ਸਭਾ ਚੋਣਾਂ ਨੇ, ਇਸ ਵਾਰ ਕਿਹਦੀ ਸਰਕਾਰ ਦੇਖਣਾ ਚਾਹੁੰਦੇ ਹੋ? ਇੱਕ ਪਾਸੇ ਪ੍ਰਧਾਨ ਮੰਤਰੀ narinder modi ਨੇ, ਦੂਜੇ ਪਾਸੇ rahul gandhi ਨੇ, ਕੇਜਰੀਵਾਲ ਨੇ।
ਦੇਖੋ ਜੀ, ਹੁਣ ਤਾਂ modi ਦੀ ਸਰਕਾਰ ਸਾਰੇ ਪਾਸੇ ਕਹਿ ਰਹੇ ਨੇ ਬੀਜੇਪੀ ਵਾਲੀ, ਠੀਕ ਹੈ ਨਾ। ਬਾਕੀ ਹੁਣ ਜਨਤਾ ਦੇ ਡਿਮਾਂਡ ਹੈ ਵੀ ਜੋ ਵੀ ਜਨਤਾ ਕਰੂਗੀ ਉਹਦੇ ਹਿਸਾਬ ਨਾਲ ਹੀ ਬਣ ਸਕਦੀ।
ਤੁਹਾਡਾ ਮਨ ਕੀ ਕਹਿੰਦਾ ਹੈਗਾ?
ਮੇਰਾ ਮਨ ਤਾਂ ਹੁਣ ਇਹ ਕਹਿੰਦਾ ਜੀ, ਹੁਣ modi ਨੂੰ ਬਹੁਤ ਸਾਲ ਹੋ ਗਏ, ਠੀਕ ਹੈ ਨਾ, ਹੁਣ ਤਾਂ rahul gandhi ਦੀ ਸਰਕਾਰ ਆਣੀ ਚਾਹੀਦੀ ਹੈ। ਹਾਂ, rahul gandhi ਦੀ।
ਕਿਉਂ, modi ਨੇ ਕੰਮ ਵਧੀਆ ਨਹੀਂ ਕੀਤੇ?
ਨਹੀਂ ਜੀ, ਸਾਡੇ ਕੰਨ ਤਾਂ ਉਰੇ ਕੋਈ ਨਹੀਂ ਕੀਤਾ, ਸਾਡੇ ਕੰਨ ਕੋਈ modi ਨੇ ਵਧੀਆ ਕੰਮ ਨਹੀਂ ਕੀਤਾ। ਪੰਜਾਬ ਦੇ ਅੰਦਰ ਕੋਈ ਕਹਿ ਦੇ ਬਾਂਹ ਹੱਥ ਖੜੀ ਕਰਕੇ ਵੀ modi ਉਰੇ ਆਇਆ ਸੀਗਾ ਔਰ modi ਨੇ ਆ ਵਧੀਆ ਕੰਮ ਕੀਤੇ ਹੈ।
ਅੱਛਾ, ਪਟਿਆਲੇ ਹਲਕੇ ਤੋਂ ਮਹਾਰਾਣੀ ਪ੍ਰਨੀਤ ਕੌਰ ਇਸ ਵਾਰੀ ਭਾਜਪਾ ਤੋਂ ਨੇ ਚੋਣ ਲੜ ਰਹੇ ਨੇ, ਕੀ ਲੱਗਦਾ ਤੁਸੀਂ ਦੁਬਾਰੇ ਭਰੋਸਾ ਜਤਾਓਗੇ ਉਹਨਾਂ ਤੇ?
ਹਾਂ ਹਾਂ ਹਾਂ, ਮਹਾਰਾਣੀ ਦੇ।
ਮਹਾਰਾਣੀ ਨੇ ਕੰਮ ਕੀਤੇ ਨੇ?
ਆ ਮਹਾਰਾਣੀ ਨੇ ਪਹਿਲਾਂ ਕੀਤੇ ਸੀਗੇ ਕੰਮ, ਪਰ ਜਦ ਦੀ ਹੁਣ ਇਹ ਬੀਜੇਪੀ 'ਚ ਹੀ ਆ ਗਈ ਨੇ, ਹੁਣ ਮੇਰੇ ਮਨ ਲੱਗਦਾ ਵੀ ਇਹ ਹੁਣ ਫਿਰ ਹਾਰੇਗੀ।
ਅੱਛਾ, ਹੁਣ ਹਾਰੂਗੀ?
ਹਾਂ ਹਾਂ, ਇਹ ਹਾਰੂਗੀ।
ਤੇ ਡਾਕਟਰ ਬਲਬੀਰ, ਡਾਕਟਰ ਗਾਂਧੀ?
ਡਾਕਟਰ ਗਾਂਧੀ ਸੀਟ ਲੈ ਸਕਦਾ, ਇਹ congress ਵੱਲੋਂ ਖੜਾ ਹੋ ਗਿਆ, ਇਹ ਮੰਨ ਲਾ ਦੇ ਵੀ ਡਾਕਟਰ ਗਾਂਧੀ ਲੈ ਜੂ ਸੀਟ। ਹਾਂ।
ਬਾਈ ਜੀ ਵੀ ਆਏ ਨੇ। ਬਾਈ, ਵੋਟਾਂ ਆ ਗਈਆਂ, ਸਤਿ ਸ੍ਰੀ ਅਕਾਲ। ਵੋਟਾਂ ਆ ਗਈਆਂ, ਕਿਹੜੀ ਸਰਕਾਰ ਦੇਖਣਾ ਚਾਹੁੰਦੇ ਹੋ ਐਤਕੀ, ਪ੍ਰਧਾਨ ਮੰਤਰੀ modi ਦੀ ਸਰਕਾਰ ਜੇ congress ਅਲਾਈਅੰਸ ਦੀ ਸਰਕਾਰ?
ਸਰਕਾਰ ਤਾਂ ਅਸੀਂ ਆਮ ਪਾਰਟੀ ਦੇ ਦੇਖਣੀ ਜਾਂਦੇ ਹਾਂ।
ਅੱਛਾ, ਆਮ ਪਾਰਟੀ ਦੀ।
ਹਾਂ।
ਡਾਕਟਰ ਬਲਬੀਰ ਨੂੰ ਵੋਟਾਂ ਪਾਉਣੀਆਂ ਫਿਰ?
ਹਾਂ, ਡਾਕਟਰ ਬਲਬੀਰ ਨੂੰ ਪਾਵਾਂਗੇ ਜੀ ਵੋਟਾਂ, ਆਮ ਪਾਰਟੀ ਨੂੰ।
ਡਾਕਟਰ ਗਾਂਧੀ ਵੀ ਖੜੇ ਐਤਕੀ ਤਾਂ, ਮਹਾਰਾਣੀ ਪ੍ਰਨੀਤ ਕੌਰ ਵੀ ਆ, ਉਹ ਨਹੀਂ ਚੰਗੇ?
ਨਾ ਨਾ, ਚੰਗੇ ਆ, ਸਾਰੇ ਚੰਗੇ ਆ, ਸਭ ਨੂੰ ਟਾਈਮ ਦੇਣਾ ਚਾਹੀਦਾ। ਵੈਸੇ ਪਟਿਆਲੇ ਦੀ ਵਿਸ਼ਾਸਤਾ ਰਾਜੇ ਹੀ ਆ, ਕਰਿਆ ਵਧੀਆ ਕਰਿਆ ਬਹੁਤ ਸੋਹਣਾ।
ਡਾਕਟਰ ਸਾਹਿਬ ਨੇ ਕੰਮ ਕੀਤਾ ਫਿਰ 2 ਸਾਲਾਂ ਦੇ ਵਿੱਚ? 2 ਸਾਲਾਂ ਦੀ ਸਰਕਾਰ ਹੋ ਗਈ।
ਉਹਨਾਂ ਨੇ ਤਾਂ ਨਹੀਂ, ਪਰ congress ਨੇ ਬਹੁਤ ਵਧੀਆ, ਰਾਜੇ ਨੇ ਬਹੁਤ ਟੌਪ ਦਾ ਕੰਮ ਕੀਤਾ congress ਦੇ ਟਾਈਮ 'ਚ, ਇਹੋ ਜਿਹੀ ਗੱਲ ਨਹੀਂ ਆ। ਪੂਰਾ ਪਟਿਆਲੇ ਦਾ ਸੁਧਾਰ ਇਹੀ ਕਰਨ ਵਾਲੇ ਆ।
ਅੱਛਾ, ਕੰਮ ਪਟਿਆਲੇ 'ਚ congress ਨੇ ਕੀਤਾ, ਵੋਟਾਂ ਝਾੜੂ ਨੂੰ ਪਾਉਣੀਆਂ ਤੁਸੀਂ?
ਉਹ ਫਿਰ ਸਮਾਂ ਸਭ ਨੂੰ ਦੇਣਾ ਪੈਂਦਾ।
ਹੈਂ?
ਸਭ ਨੂੰ ਦੇਣਾ ਪੈਂਦਾ ਸਮਾਂ ਤਾਂ।
ਲੋਕ ਤਾਂ ਕਹਿੰਦੇ ਗਾਲਾਂ ਕੱਢੀ ਜਾਂਦੇ, ਕਹਿੰਦੇ ਝਾੜੂ ਵਾਲੇ ਨੇ ਕੰਮ ਨਹੀਂ ਕੀਤਾ।
ਐਂ ਤਾਂ ਹੁਣ ਦੁਨੀਆਦਾਰੀ ਹੈ ਜੀ, ਦੁਨੀਆ ਦਾ ਜਿੱਤ ਨਹੀਂ ਸਕਦੇ ਆਪਾਂ, ਠੀਕ ਆ ਨਾ? ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ।
ਬਾਈ ਜੀ ਵੀ ਆਏ ਨੇ ਇੱਧਰ, ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਈ, ਪਟਿਆਲੇ ਦੇ ਵਿੱਚ ਕਿਹੜੇ ਉਮੀਦਵਾਰ ਨੂੰ ਤੁਸੀਂ ਆਪਦਾ MP ਦੇਖਣਾ ਚਾਹੁੰਦੇ ਹੋ? ਡਾਕਟਰ ਧਰਮਵੀਰ ਗਾਂਧੀ ਨੇ, ਮਹਾਰਾਣੀ ਪ੍ਰਨੀਤ ਕੌਰ ਨੇ, ਡਾਕਟਰ ਬਲਬੀਰ ਨੇ, ਐਨਕੇ ਸ਼ਰਮਾ ਨੇ ਅਕਾਲੀ ਦਲ ਤੋਂ।
ਮੇਰੇ ਆਪਾਂ ਨੂੰ ਤਾਂ ਕੋਈ ਵੀ ਨਹੀਂ ਵਧੀਆ ਲੱਗਦਾ ਹੈਗਾ।
ਕੀ ਕਾਰਨ?
ਆਹ ਪਿੰਡ ਖੇੜੀ ਗੁੱਜਰਾਂ ਮੇਰਾ ਨਾਲ ਹੈ, ਠੀਕ ਆ ਜੀ। ਸਾਡੇ ਆਮ ਆਦਮੀ ਵਾਲੇ ਦਾ ਪਾਰਟੀ ਦਾ ਬਣਿਆ ਹੋਇਆ ਜੀ, 2.5 ਸਾਲ ਹੋ ਗਏ ਬਣ ਕੇ, ਸ਼ਕਲ ਨਹੀਂ ਦਿਖਾਈ। ਬੁਰਾ ਹਾਲ ਹੋ ਰਿਹਾ ਸਾਡੇ ਪਿੰਡ 'ਚ।
ਡਾਕਟਰ ਬਲਬੀਰ ਆਏ ਨਹੀਂ?
ਜਮੀ ਵੀ ਨਹੀਂ ਆਇਆ, ਨਾ ਉਹ ਆਇਆ ਜੋੜਾ ਮਾਜਰਾ ਆਇਆ ਹੈਗਾ, ਇੱਕ ਵਾਰੀ ਵੀ ਨਹੀਂ ਆਇਆ। ਮੈਂ ਪਿੰਡ 'ਚ ਪੰਚਾਇਤ ਮੈਂਬਰ ਹਾਂ ਖੁਦ।
ਅੱਛਾ।
ਹਾਂ, ਕੁਝ ਵੀ ਨਹੀਂ ਆਇਆ ਸਾਡੇ ਪਿੰਡ 'ਚ ਤਾਂ, ਬੁਰਾ ਹਾਲ ਹੋ ਰਿਹਾ। ਸੜਕਾਂ ਟੁੱਟੀਆਂ ਪਈਆਂ, ਚਾਰ ਪੰਜ ਘਰਾਂ ਨੇ ਸ਼ਾਮਲਾਟ ਦੱਬਰਤੀ ਆ, ਉਹਨੇ ਵਾਅਦਾ ਕਰਤਾ ਛੜਾਵਾਂਗੇ ਵੀ ਗਰਾਊਂਡ ਬਣਾਵਾਂਗੇ ਉੱਥੇ। ਭੈਣ ਚੋ ਬੁਰਾ ਹਾਲ ਹੋ ਰਿਹਾ ਸਾਡੇ ਪਿੰਡ 'ਚ, ਜਾ ਕੇ ਤੇ ਦੇਖੋ, ਗੁੱਜਰਾਂ ਖੜੀ ਆ ਪਿੰਡਾਂ ਨਾਲ ਤੇ ਮੇਰਾ।
ਅੱਛਾ, ਫਿਰ ਵੋਟ ਜੇ ਕਿਸੇ ਨੂੰ ਨਹੀਂ ਪਾਉਂਗੇ ਫਿਰ ਕਿਹਨੂੰ ਪਾਉਂਗੇ? ਅਖੀਰਲਾ ਨੋਟਾ ਬਾਈ ਦਾ, ਨੋਟੇ ਨੂੰ ਪਾਉਂਗੇ?
ਜਿਹਨੂੰ ਮਨ ਮੰਨੂਗਾ, ਜਿਹਨਾਂ ਮਨ ਮੰਨੂਗਾ, ਸਾਡੇ ਪਿੰਡ ਵਾਲੇ ਕਹਿਣਗੇ ਪਾ ਦਾਂਗੇ ਉਹਨੂੰ।
ਅੱਛਾ, MP ਨੇ ਕਿਸੇ ਨੇ ਕੰਮ ਨਹੀਂ ਕੀਤੇ? ਮਹਾਰਾਣੀ ਪ੍ਰਨੀਤ ਕੌਰ ਲਗਾਤਾਰ MP ਰਹੇ।
ਕੁਛ ਵੀ ਨਹੀਂ ਆਈ ਸਾਡੇ ਪਿੰਡ 'ਚ, ਆ ਕੇ ਨਹੀਂ ਦੇਖੀ, ਸ਼ਕਲ ਨਹੀਂ ਦਿਖਾਈ ਕਦੇ ਉਹਨੇ। ਨਾ ਆਇਆ, ਕੋਈ ਆਇਆ ਨਹੀਂ ਸਾਡੇ ਪਿੰਡ। ਵੋਟਾਂ ਲੈਣ ਆ ਜਾਂਦੇ ਆ। ਕੰਮ ਕਰਾਇਆ ਸਾਡੇ ਇੱਕ ਬੰਦੇ ਨੇ, ਰਖੜੇ ਨੇ, ਜੋਗਲ ਉਹਦੀ ਸਰਕਾਰ ਰਹੀ ਆ, ਇਹਨਾਂ ਨੇ ਤਾਂ ਕੰਮ ਹੀ ਨਹੀਂ ਕਰਿਆ।
ਅੱਛਾ।
ਝੂਠ ਨਹੀਂ ਬੋਲਦਾ, ਜਾ ਕੇ ਦੇਖ ਲਓ ਮੌਕਾ।
ਅੱਛਾ, ਅਕਾਲੀ ਦਲ ਦੀ ਸਰਕਾਰ 'ਚ ਤੁਸੀਂ ਕਹਿੰਦੇ ਹੋ ਕੰਮ ਹੋਏ।
ਹਾਂ,
ਅਕਾਲੀ ਦਲ ਨੇ ਐਨਕੇ ਸ਼ਰਮਾ ਨੂੰ ਉਮੀਦਵਾਰ ਲਾਣਾ ਐਤਕੀ ਆਪਦਾ, ਫਿਰ ਉਹਦੇ ਤੇ ਵੀ ਭਰੋਸਾ ਨਹੀਂ?
ਆਊਗਾ, ਭਰੋਸਾ ਦਊਗਾ, ਆਪਾਂ ਪਾਵਾਂਗੇ ਵੋਟ ਉਸ ਨੂੰ। ਹਾਂ, ਨਾਲ ਖੜਾਂਗੇ ਉਹਦੇ ਤੇ।
ਤੇ ਡਾਕਟਰ ਗਾਂਧੀ, ਧਰਮਵੀਰ ਗਾਂਧੀ?
ਉਹਨੂੰ ਨਹੀਂ ਮੁਸ਼ਕਲ ਆ, ਕੰਮ ਹੀ ਨਹੀਂ ਕਰਿਆ ਜਦੋਂ 2.5 ਸਾਲ ਚ ਸਾਡੇ ਆ ਕੇ ਨਹੀਂ ਖੜਿਆ ਪਿੰਡ 'ਚ। ਐਡਾ ਬੜਾ ਪਿੰਡ ਆ ਸਾਡਾ, 1500-1600 ਵੋਟ ਆ ਸਾਡੇ ਪਿੰਡ 'ਚ, ਸ਼ਕਲ ਹੀ ਦਿਖਾਈ। ਸੜਕਾਂ ਟੁੱਟੀਆਂ ਪਈਆਂ, ਸ਼ਾਮ ਲਾਟ ਚਾਰ ਪੰਜ ਘਰਾਂ ਨੇ ਦੱਬਰਦੀ ਆ, ਗਰਾਊਂਡ ਬਣਾਵਾ, ਕੁਛ ਨਹੀਂ ਬਣਾਇਆ ਹੈਗਾ ਉੱਥੇ। ਝਾੜੂ ਵਾਲਿਆਂ ਦਾ ਕੁਛ ਕਰਿਆ ਨਹੀਂ ਸਾਡੇ ਪਿੰਡ ਆ ਕੇ। ਵੋਟ ਕਿਹੜੇ ਪਾਵਾਂਗੇ ਉਸਨੂੰ ਉਮੀਦ ਤੇ।
ਬਿਲਕੁਲ, ਤਾਂ ਇਹ ਲੋਕਾਂ ਦੀ ਆਵਾਜ਼ ਆ ਜਿਹੜੀ ਅਸੀਂ ਲੋਕਾਂ ਦੀ ਰਾਏ ਲੈ ਰਹੇ ਹਾਂ। ਲੋਕਾਂ ਤੋਂ ਅਸੀਂ ਕੁਐਸਚਨ ਆਨਸਰ ਦੇ ਜ਼ਰੀਏ ਜਿਹੜਾ ਅਸੀਂ ਹਾਲ ਚਾਲ ਜਾਣਦੇ ਹਾਂ, ਹਲਕੇ ਦਾ ਹਾਲ ਕੀ ਕਹਿੰਦਾਗਾ, ਕੀ ਕਹਿੰਦਾ ਪਟਿਆਲੇ ਹਲਕੇ ਦਾ ਹਾਲ, ਕਿਸ ਦੇ ਸਿਰ ਸਜੇਗਾ ਪਟਿਆਲੇ ਤੋਂ ਲੋਕ ਸਭਾ ਦਾ ਤਾਜ। ਬਾਈ ਜੀ, ਕੀ ਹਾਲ ਆ?
ਵਧੀਆ ਜੀ।
ਠੀਕ ਠਾਕ ਹੋ? ਪਟਿਆਲੇ ਦੇ ਹੀ ਹੋ?
ਹਾਂ ਜੀ ਹਾਂ, ਹਾਂ ਜੀ ਹਾਂ, ਪਟਿਆਲੇ ਦੇ।
ਅੱਛਾ, ਫਿਰ ਕਿਹਨੂੰ ਦੇਖਣਾ ਐਤਕੀ MP?
ਐਤਕੀ MP ਕੌਣ ਕੌਣ ਖੜ੍ਹਿਆ ਇਹ ਵੀ ਨਹੀਂ ਪਤਾ ਸਾਨੂੰ ਤਾਂ।
ਅੱਛਾ, ਮਹਾਰਾਣੀ ਪ੍ਰਨੀਤ ਕੌਰ ਬੀਜੇਪੀ ਤੋਂ ਆ ਗਏ ਨੇ, ਡਾਕਟਰ ਬਲਬੀਰ ਆਮ ਆਦਮੀ ਪਾਰਟੀ ਤੋਂ ਨੇ, ਧਰਮਵੀਰ ਗਾਂਧੀ congress ਤੋਂ ਚੋਣ ਲੜ ਰਹੇ ਆ।
ਫਿਰ ਤਾਂ ਧਰਮਵੀਰ ਪਹਿਲੀ ਅਪਰੋਚ ਹੋਊਗੀ ਸਾਡੀ ਤਾਂ।
ਅੱਛਾ, ਡਾਕਟਰ ਧਰਮਵੀਰ ਗਾਂਧੀ ਦੇ ਮੂੰਹ ਨੂੰ ਅਪਰੋਚ ਹੋਊ ਕਿ congress ਪਾਰਟੀ ਦੇ ਮੂੰਹ ਨੂੰ ਅਪਰੋਚ ਕਰ ਰਹੇ?
ਜੇ rahul gandhi ਨੂੰ ਦੇਖੀਏ ਤਾਂ ਵੀ ਜੋ ਵੀ ਵਧੀਆ ਉਹਦਾ ਮੈਨੀਫੈਸਟੋ ਵੀ ਵਧੀਆ, ਜੋ ਵੀ ਉਹਦੀਆਂ ਸਕੀਮਾਂ ਭੇਜੀਆਂ ਨੇ ਹੁਣ ਨਵੀਆਂ, ਮਤਲਬ ਕਿ ਉਹਦੇ ਵਿੱਚ ਬਹੁਤ ਕੁਛ ਆ। ਐਜੂਕੇਸ਼ਨ ਦੀ ਗੱਲ ਆ ਮੇਨ ਤਾਂ, ਵੀ ਪੜ੍ਹਾਈ ਪੱਖੋਂ ਵੀ ਵਧੀਆ ਕਰਨਾ ਅਤੇ ਬਾਕੀ ਲੇਡੀਜ਼ ਦੀ ਸੁਰੱਖਿਆ ਪੱਖੋਂ ਵੀ ਵਧੀਆ ਕਰਨਾ। ਜਿਵੇਂ modi ਨੇ ਗੰਦ ਪਾਏ ਰੱਖਿਆ, ਹੁਣ ਤੁਹਾਨੂੰ ਪਤਾ ਆ ਵੀ ਕੀ ਹਿੱਲਾ ਹੋ ਰਿਹਾ।
ਪਰ ਭਾਜਪਾ ਵਾਲੇ ਤਾਂ ਕਹਿੰਦੇ 400 ਪਾਰ ਜਾਵਾਂਗੇ।
ਨਾ ਜੀ ਨਾ, ਬਿਲਕੁਲ ਵੀ ਨਹੀਂ। ਮੇਰੇ ਖਿਆਲ ਜੇ rahul gandhi 150 ਕਹਿ ਰਿਹਾ ਵੀ 150 ਪਾਰ ਵੀ ਨਹੀਂ ਕਰਨਾ ਉਹਨਾਂ ਨੇ। ਹਾਂ।
ਬਾਈ ਜੀ, ਫਿਰ ਚੋਣਾਂ ਆ ਗਈਆਂ patiala ਤੋਂ, ਫਿਰ ਕਿਹਨੂੰ ਦੇਖਣਾ MP?
ਹਾਂਜੀ ਹਾਂਜੀ। MP ਤਾਂ ਦੇਖੋ ਸਾਡੀ ਪ੍ਰਾਈਵੇਸੀ ਹੈ, ਫਿਲਹਾਲ ਤਾਂ ਸਭ ਦੇ ਸਾਹਮਣੇ ਨਾ ਸ਼ੋਅ ਨਹੀਂ ਨਾ ਕਰ ਸਕਦੇ ਅਸੀਂ, ਹੈ ਨਾ। ਕੁਝ
ਅੱਛਾ, ਕੰਮ ਕਿਹਨੇ ਵਧੀਆ ਕਰਾਏ ਨੇ, ਕੰਮ ਤਾਂ ਦੱਸ ਸਕਦੇ ਹੋ?
ਕੰਮ ਤਾਂ ਦੇਖੋ ਜੀ, ਹੁਣ ਜਿਹੜਾ ਬੰਦਾ ਕੰਮ ਕਰਦਾ ਉਹਦੇ ਲਈ ਤਾਂ ਕੰਮ ਦੀ ਕੋਈ ਘਾਟ ਨਹੀਂ ਹੈ। ਦੇਖੋ ਵਿਚਾਰਾ ਬਜ਼ੁਰਗ ਬੰਦਾ ਸਿਆਣਾ 70 ਸਾਲ ਦਾ ਰੇਹੜੀ ਖਿੱਚ ਕੇ ਲੈ ਕੰਮ ਕਰੇ ਤਾਂ ਕੰਮ ਦੀ ਘਾਟ ਨਹੀਂ ਹੈ। ਜਿਹਨੇ ਕੰਮ ਨਹੀਂ ਕਰਨਾ ਉਹਨੇ ਤਾਂ ਕਹਿਣਾ ਵੀ ਕੰਮ ਦੀ ਘਾਟ ਹੈ।
ਨਹੀਂ, ਕੰਮ ਕਿਹੜੇ ਲੀਡਰ ਨੇ ਵੱਧ ਕਰਵਾਇਆ? 2.5 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਸਿਹਤ ਮੰਤਰੀ ਚੋਣ ਲੜ ਰਹੇ ਨੇ, ਮਹਾਰਾਣੀ ਪ੍ਰਨੀਤ ਕੌਰ ਇੱਥੋਂ MP ਰਹੇ ਨੇ, ਦੁਬਾਰੇ MP ਚੋਣ ਲੜ ਰਹੇ ਨੇ, ਧਰਮਵੀਰ ਗਾਂਧੀ ਇੱਥੋਂ MP ਰਹੇ, ਚੋਣ ਲੜ ਰਹੇ ਨੇ, ਕਿਹੜੇ ਲੀਡਰ ਨੇ ਸਭ ਤੋਂ ਵੱਧ ਕੰਮ ਕਰਵਾਏ ਨੇ?
ਹਾਂਜੀ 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 ਹਾਂਜੀ। ਦੇਖੋ ਜੀ, ਕੰਮ ਦਾ ਤਾਂ ਇਸ ਤਰ੍ਹਾਂ ਨਾ ਵੀ ਹੁਣ ਫਿਲਹਾਲ ਤਾਂ ਪੰਜਾਬ ਦੇ ਵਿੱਚ ਕੰਮ ਠੀਕ ਹੋ ਰਹੇ ਨੇ, ਆਪਾਂ ਨਹੀਂ ਕਹਿ ਸਕਦੇ ਕੰਮ ਠੀਕ ਨਹੀਂ ਹੋ ਰਹੇ, ਠੀਕ ਹੈ ਨਾ।
ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ?
ਫਿਲਹਾਲ ਤਾਂ ਖੁਸ਼ ਹੈਗੇ ਹਾਂ ਜੀ ਅਸੀਂ, ਪਰ ਜਿਹੜਾ ਉੱਪਰਲਾ ਲੈਵਲ ਆਉਂਦਾ ਨਾ, ਉਹਦੇ ਲਈ ਫਿਰ ਅਸੀਂ ਥੋੜ੍ਹਾ ਜਿਹਾ ਮੋਡ ਚੇਂਜ ਕਰ ਰੱਖਿਆ ਇਸ ਵਾਰੀ।
ਹੂੰ ਹੂੰ
ਉੱਪਰਲੇ ਲੈਵਲ ਲਈ ਅਸੀਂ ਕੁਝ ਬੰਦਾ ਚੇਂਜ ਕਰਕੇ ਹੀ ਵੋਟ ਪਾਵਾਂਗੇ, ਕਿਉਂਕਿ ਨਿਚਲੇ ਲੈਵਲ 'ਚ ਤੁਹਾਨੂੰ ਭਗਵੰਤ ਮਾਨ ਵਧੀਆ, ਪਰ ਜਿਹੜਾ ਇਹ ਆਪਣਾ ਜਿਹੜਾ ਦੇਸ਼ ਹੈ ਨਾ ਵੱਡਾ, ਇਹ ਵੱਡੇ ਲੈਵਲ ਦੇ ਉੱਤੇ ਉਹਨੂੰ ਸੁਰੱਖਿਆ ਦੀ ਵੀ ਲੋੜ ਹੁੰਦੀ ਹੈ।
ਹੂੰ ਹੂੰ ਹੂੰ
ਬਹੁਤ ਚੀਜ਼ਾਂ ਐਸੀਆਂ ਨੇ ਵੀ ਜਿਹੜਾ ਮਤਲਬ ਬੰਦਾ ਡਾਢਾ ਹੋਣਾ ਚਾਹੀਦਾ ਜਿਹੜਾ ਦੇਸ਼ ਨੂੰ ਸਾਂਭ ਸਕੇ।
ਹੂੰ ਹੂੰ ਕੀ ਲੱਗਦਾ modi ਜੀ ਤੋਂ ਦੇਸ਼ ਸਾਂਭ ਨਹੀਂ ਰਿਹਾ?
ਇਸ ਲਈ ਅਸੀਂ ਨਹੀਂ, modi ਤਾਂ ਬਹੁਤ ਵਧੀਆ ਸਾਂਭ ਰਹੇ ਨੇ।
ਹੂੰ
ਹਾਂਜੀ ਹਾਂਜੀ, modi ਦਾ ਦੇਸ਼ ਸਾਂਭ ਰਹੇ ਨੇ, ਤਾਂ ਹੀ ਤਾਂ ਕਹਿ ਰਹੇ ਸੀ ਪੰਜਾਬ ਸਰਕਾਰ ਦੇ ਨਾਲ ਹੈਗੇ ਆ, ਪਰ ਸੈਂਟਰ ਦੇ ਵਿੱਚ ਅਸੀਂ modi ਦੇ ਨਾਲ ਹੈਗੇ ਹਾਂ। ਇਹਦੇ 'ਚ ਕੀ ਹੈ?
ਹੂੰ ਅੱਛਾ, ਸੈਂਟਰ 'ਚ modi ਜੀ ਦੇ ਨਾਲ ਹੋ, ਪਰ ਐਤਕੀ ਤਾਂ ਹਵਾ ਕਹਿ ਰਹੇ ਆ, ਕਹਿੰਦੇ congress ਦੀ ਆ, ਰਾਹੁਲ ਮਾਰੂ ਬਾਜੀ।
ਹਾਂਜੀ ਹਾਂਜੀ। ਮੇਰੇ ਹਿਸਾਬ ਨਾਲ ਤਾਂ ਜੀ ਉਹਨਾਂ ਨੂੰ ਤਾਂ ਵੈਸੇ ਹੀ ਰਿਲਾਇੰਸ ਦੇ ਵਿੱਚ ਸੀਟਾਂ ਬਹੁਤ ਘੱਟ ਮਿਲੀਆਂ ਨੇ।
ਹੂੰ
ਉਹ ਆਪਣੀਆਂ ਪੂਰੀਆਂ ਸੀਟਾਂ ਜਿੱਤ ਵੀ ਜਾਂਦੇ ਨੇ ਤਾਂ ਵੀ ਸਰਕਾਰ ਨਹੀਂ ਬਣਾ ਸਕਦੇ ਉਹ। ਇਹਨਾਂ ਦਾ ਤਾਂ ਕੋਈ ਪ੍ਰਧਾਨ ਮੰਤਰੀ ਦਾ ਚਿਹਰਾ ਵੀ ਤਾਂ ਨਹੀਂ ਹੈਗਾ।
ਹੂੰ ਹੂੰ ਪ੍ਰਧਾਨ ਮੰਤਰੀ modi ਆਊ ਹੈ।
ਚੱਕਰ ਤਾਂ ਇਹ ਵੀ ਚਿਹਰਾ ਤਾਂ ਦੱਸਣ ਪ੍ਰਧਾਨ ਮੰਤਰੀ ਦਾ ਕਿਹੜਾ ਹੈ। ਹਾਂਜੀ, modi ਆਪਣੇ ਕੋਲ ਤਾਂ modi ਹੈ।
ਅੱਛਾ, ਤਾਂ ਬਾਈ ਤਾਂ ਕਹਿੰਦਾ modi ਦੇ ਉੱਤੇ ਮੋਹਰ ਲਾਉਣੀ ਆ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ ਇੱਥੇ?
ਸਤਿ ਸ਼੍ਰੀ ਅਕਾਲ ਜੀ। ਮੇਰੇ ਤਾਂ ਜਨਮ ਹੀ ਉਰੇ ਦਾ।
ਜਨਮ ਹੀ ਉਰੇ ਦਾ। ਤੇ ਤੁਸੀਂ ਤਾਂ ਸਾਰੀਆਂ ਪਾਰਟੀਆਂ ਦੇਖੀਆਂ ਹੋਣੀਆਂ, ਹਰ ਲੀਡਰ ਦੇਖਿਆ ਹੋਊਗਾ ਨਾ, ਕਿਹੜੇ ਲੀਡਰ ਨੇ ਵੱਧ ਕੰਮ ਕਰਾਏ ਨੇ patiala ਦੇ ਵਿੱਚ?
ਹਾਂਜੀ ਹਾਂਜੀ ਹਾਂ, ਵੇਖੀਏ।
ਪੰਜਾਬ 'ਚ ਚੰਨੀ ਨੇ ਵਧੀਆ ਕੰਮ ਕੀਤਾ, ਸੈਂਟਰ 'ਚ ਮਨਮੋਹਨ ਸਿੰਘ ਨੇ ਵਧੀਆ ਕੰਮ ਕੀਤਾ।
ਐਤਕੀ ਫਿਰ ਕਿਹਦੀ ਸਰਕਾਰ ਦੇਖਣੀ ਆ, congress ਦੀ ਕਿ modi ਦੀ?
congress ਦੀ ਦੇਖਣਾ ਚਾਹੁੰਦੇ ਹਾਂ। modi ਤਾਂ 10 ਸਾਲ 'ਚ ਬਰਬਾਦ ਕਰਤਾ ਇੰਡੀਆ।
ਪਟਿਆਲੇ 'ਚ ਕਿਹਨੂੰ MP ਚੁਣਨਾ, ਪਰਨੀਤ ਕੌਰ, ਡਾਕਟਰ ਗਾਂਧੀ?
ਗਾਂਧੀ ਗਾਂਧੀ ਨੂੰ, ਗਾਂਧੀ ਨੂੰ।
ਅੱਛਾ, ਗਾਂਧੀ ਨੂੰ ਕਿਉਂ ਚੁਣਨਾ? ਉਹਨਾਂ ਦੇ ਕੰਮਾਂ ਕਰਕੇ ਕਿ congress ਪਾਰਟੀ ਕਰਕੇ?
ਸੈਂਟਰ 'ਚ ਸਰਕਾਰ ਬਦਲਣ ਵਾਸਤੇ ਚਾਹੁੰਦੇ ਹਾਂ ਗਾਂਧੀ ਨੂੰ।
congress ਪਾਰਟੀ ਨੂੰ ਜਿਤਾਉਣਾ ਹੈ
ਜੀ। ਸੈਂਟਰ 'ਚ congress ਪਾਰਟੀ ਆਉਣੀ ਚਾਹੀਦੀ ਹੈ।
ਅੱਛਾ, ਮਹਾਰਾਣੀ ਨੇ ਕੰਮਕਾਰ ਕੀਤੇ ਨੇ ਇੱਥੇ?
ਕੀਤੇ ਹੁਣ ਕਦੇ ਕੋਈ ਸਮੇਂ 'ਚ ਕੀਤਾ ਉਹਨੇ, ਬੋਲਦੀ ਤਾਂ ਹੈ ਨਹੀਂ, ਬੋਲਦੀ ਤਾਂ ਬਹੁਤ ਘੱਟ ਹੈ।
ਤਾਂ ਬਿਲਕੁਲ ਲੋਕ ਕਹਿੰਦੇ ਬਦਲਾਅ ਚਾਹੀਦਾ। ਕੁਝ ਪਰਸੈਂਟ ਜਿਹੜੀ ਵੋਟ ਆ ਉਹ ਲੋਕਾਂ ਦਾ ਜਿਹੜਾ ਓਪੀਨੀਅਨ ਆ ਉਹ ਵੱਧ ਰਿਹਾ ਹੈਗਾ congress ਦੇ ਵੱਲ, ਤੇ ਕੁਝ ਕੁ ਜਿਹੜਾ ਪਰਸੈਂਟਿੰਗ ਜਿਹੜੀ ਵੋਟ ਆ ਉਹ ਵੱਧ ਰਹੀ ਆ ਉਹ ਪ੍ਰਧਾਨ ਮੰਤਰੀ ਦੇ ਵੱਲ, ਕਿ modi ਜੀ ਨੂੰ ਉਹ ਕਰਨੀ ਆ। ਬਾਈ ਜੀ ਨਾਲ ਵੀ ਗੱਲਬਾਤ ਕਰਦੇ ਆ ਆਪਾਂ, ਦੁਕਾਨਦਾਰ ਕੀ ਕਹਿੰਦੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਚੋਣਾਂ ਆ ਗਈਆਂ ਫਿਰ, ਕੀ ਲੱਗਦਾ ਪਟਿਆਲੇ ਦੇ ਵਿੱਚ ਕੌਣ ਮਾਰੂ ਬਾਜੀ?
ਪਟਿਆਲੇ 'ਚ ਤਾਂ ਜੀ ਹੁਣ ਰਲਿਆ ਮਿਲਿਆ ਜਿਹਾ ਕੰਮ ਹੈ, ਕੋਈ ਸਮਝ ਨਹੀਂ ਆ ਰਿਹਾ। ਹਾਂਜੀ।
ਇੱਕ ਪਾਸੇ 2.5 ਸਾਲ ਦੀ ਸਰਕਾਰ ਆ ਕਹਿੰਦੇ, ਦੂਜੇ ਪਾਸੇ ਉਹ MP ਆ ਜਿਹੜਾ ਕਦੇ ਰਸੂਕ ਰਿਹਾ ਡਾਕਟਰ ਗਾਂਧੀ ਨੇ।
ਬਸ ਵੋਟ ਤਾਂ modi ਨੂੰ ਪਏਗੀ।
ਮਹਾਰਾਣੀ ਨੂੰ?
ਹਾਂਜੀ ਹਾਂਜੀ।
ਮਹਾਰਾਣੀ ਨੇ ਕੰਮ ਕੀਤੇ ਨੇ?
ਕੰਮ ਨਹੀਂ ਕੀਤੇ, modi ਦੇ ਮੂੰਹ ਨੂੰ ਪੈਣੀ।
modi ਦੇ ਮੂੰਹ ਨੂੰ ਪੈਣੀ ਆ।
ਹਾਂਜੀ ਹਾਂਜੀ।
ਪਰ ਬਾਈ modi ਦਾ ਕਹਿ ਰਹੇ ਆ ਵੀ ਦੇਸ਼ ਨੂੰ ਲੁੱਟ ਕੇ ਖਾ ਗਿਆ, ਉਹ ਕਰ ਗਿਆ।
ਨਹੀਂ ਜੀ, ਬਹੁਤ ਕੀਤਾ, ਬਹੁਤ ਕੁਛ ਕੀਤਾ ਜੀ modi ਨੇ। ਬੈਂਕਾਂ ਦੇ ਲੋਨ ਵਗੈਰਾ ਗਰੀਬਾਂ ਨੂੰ ਤਾਂ ਬਹੁਤ ਕੀਤਾ ਹੋਇਆ ਸਾਡੇ ਬੈਂਕਾਂ ਦੇ ਲੋਨ।
ਅੱਛਾ, ਗਰੀਬ ਤਾਂ ਕਹਿੰਦੇ ਸਾਨੂੰ ਮਿਲੇ ਹੀ ਕੋਈ ਨਹੀਂ, ਤੁਸੀਂ ਪਹਿਲੇ ਮਿਲੇ ਹੋ ਮੈਨੂੰ ਤਾਂ, ਉਹ ਕਹਿੰਦੇ ਵੀ ਸਾਨੂੰ ਸਾਰਾ ਕੁਝ ਮਿਲ ਗਿਆ।
ਮੈਂ ਦੁਕਾਨਦਾਰਾਂ ਵੱਲੋਂ 2 ਲੱਖ ਰੁਪਏ ਮਿਲਿਆ ਬਗੈਰ ਕਿਸੇ ਸਿਕਿਉਰਿਟੀ ਤੋਂ।
ਅੱਛਾ,
ਪ੍ਰਧਾਨ ਮੰਤਰੀ ਦੀ ਕੋਈ ਸਕੀਮ ਸੀ, ਦਿੱਤਾ, ਸਾਨੂੰ ਤਾਂ ਫਾਇਦਾ ਹੋਇਆ।
ਮਿਲਿਆ ਤੁਹਾਨੂੰ ਪੂਰਾ ਫਾਇਦਾ ਮਿਲਿਆ ਹੈ।
ਹਾਂ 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 ਬਿਲਕੁਲ।
ਤੇ ਐਤਕੀ ਫਿਰ ਸਰਕਾਰ ਵੀ ਉਹਦੀ, modi ਦੀ, modi modi ਹੋਈ ਪਈ ਆ ਕਹਿੰਦੇ।
ਸਰਕਾਰ modi ਦੀ। ਹਾਂ।
ਤਾਂ ਜ਼ਰੂਰ ਇਹ ਲੋਕਾਂ ਦਾ ਓਪੀਨੀਅਨ ਆ, ਅਸੀਂ ਜਿਹੜਾ ਕੋਸ਼ਿਸ਼ ਕਰ ਰਹੇ ਹਾਂ ਲੋਕ ਓਪੀਨੀਅਨ ਲੈਣ ਦੀ ਕਿ ਲੋਕ ਕੀ ਸੋਚਦੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ?
ਹਾਂਜੀ ਹਾਂਜੀ।
ਅੱਛਾ, ਫਿਰ ਸਰਕਾਰ ਕਿਹਦੀ ਦੇਖਣਾ ਚਾਹੁੰਦੇ ਹੋ ਐਤਕੀ ਦੇਸ਼ 'ਚ?
ਜਿਹੜੀ ਬਸ ਕੰਮ ਕਰੇ ਉਹਦੀ ਉਹ ਮੇਨ ਹੈ।
ਪ੍ਰਧਾਨ ਮੰਤਰੀ narinder modi ਜੀ ਨੇ ਕੰਮ ਨਹੀਂ ਕੀਤੇ?
ਕਿਤੇ ਯਾਨੀ ਠੀਕ ਹੈ, ਇੰਨਾ ਉਹ ਵੀ ਨਹੀਂ ਹੈ, ਸਾਰੇ ਹਰੇਕ ਪਾਸੇ ਆਪਦੇ ਆਪਦਾ ਯਾਨੀ ਉਹ ਹੈ।
ਅੱਛਾ, patiala ਸੀਟ ਤੋਂ ਕਿਹੜਾ MP ਦੇਖਣਾ ਚਾਹੁੰਦੇ ਹੋ?
ਉਹ ਤਾਂ ਪਤਾ ਹੀ, ਫਾਦਰ ਸਾਹਿਬ ਨੂੰ ਪੁੱਛ ਲਓ, ਫਾਦਰ ਸਾਹਿਬ ਬੈਠੇ ਨੇ ਇੱਧਰ ਨਾਲ ਹੀ।
ਤੁਹਾਡੀ ਵੋਟ ਨਹੀਂ ਬਣੀ ਹੈ?
ਨਹੀਂ, ਬਣੀ ਨਹੀਂ ਹੈ, ਬਣੀ ਨਹੀਂ ਹੈ ਜੀ।
ਕਿਉਂ ਬਣਵਾਈ ਨਹੀਂ? ਇੰਨੀ ਉਮਰ ਹੋ ਗਈ ਤੁਹਾਡੀ,
ਕਦੀ ਹਲੇ ਕੀਤੇ ਹੀ ਨਹੀਂ। ਫਾਦਰ ਸਾਹਿਬ ਨੂੰ ਪੁੱਛ ਲਓ।
ਕਿ ਦੱਸਣਾ ਨਹੀਂ ਚਾਹੁੰਦੇ?
ਨਹੀਂ ਨਹੀਂ, ਉਹ ਤਾਂ ਕੋਈ ਨਹੀਂ, ਪੁੱਛ ਲਓ ਅੰਦਰ ਬੈਠੇ ਨੇ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤਾਂ ਕੋਈ ਜ਼ਬਰਦਸਤੀ ਨਹੀਂ ਹੈ, ਜੇਕਰ ਕੋਈ ਆਪਦਾ ਓਪੀਨੀਅਨ ਦੇਣਾ ਚਾਹੁੰਦਾ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਅੱਛਾ, ਕਿਹਦੀ ਸਰਕਾਰ ਦੇਖਣਾ ਚਾਹੁੰਦੇ ਹੋ ਐਤਕੀ?
ਇਹ ਤਾਂ ਬਦਲਾਅ ਚਾਹੁੰਦੇ ਆ, ਬਦਲਾਅ ਚਾਹੁੰਦੇ ਆ।
ਹੈਂ? ਬਦਲਾਅ ਤਾਂ ਪੰਜਾਬ ਵਾਲਿਆਂ ਨੇ ਲਿਆਂਦਾ ਸੀਗਾ 2.5 ਸਾਲ ਪਹਿਲਾਂ ਵੀ।
ਅੱਛਾ, ਉਹ ਬਦਲਾਅ ਤੋਂ ਖੁਸ਼ ਹੋ ਜਿਹੜਾ ਪੰਜਾਬ 'ਚ ਲਿਆਂਦਾ ਸੀ?
ਖੁਸ਼ ਹਾਂ।
ਕੰਮ ਕੁਮ ਹੋਈ ਜਾਂਦੇ ਆ? ਬਾਪੂ ਹੱਸਦਾ ਯਾਰ।
ਚਲੋ।
ਹੈ ਬਾਪੂ ਜੀ, ਸਿਹਤ ਮੰਤਰੀ ਨੇ ਫਿਰ ਕੀਤੇ ਕੰਮ ਪਟਿਆਲੇ 'ਚ?
ਅਸੀਂ ਤਾਂ ਕੋਈ ਸੁਣਿਆ ਨਹੀਂ ਹੈਗਾ।
ਹੁਣ ਤਾਂ MP ਦੀ ਚੋਣ ਲੜ ਰਹੇ ਆ, ਫਿਰ ਬਣਾਉਂਗੇ ਫਿਰ ਐਤਕੀ ਮੌਕਾ ਦਿਓਗੇ ਬਦਲਾਅ ਵਾਲਿਆਂ ਨੂੰ? ਆ ਜਿਹੜੀ ਗੁੱਜੀ ਚੁੱਪ ਆ ਨਾ, ਇਹ ਚੁੱਪ ਲੈ ਕੇ ਬੈਠੂ ਲੱਗਦਾ ਕਿਸੇ ਨੂੰ। ਬਿਲਕੁਲ, ਤਾਂ ਇਹ ਚੁੱਪ ਬਹੁਤ ਕੁਛ ਕਹਿੰਦੇ, ਜਿਹੜੀ ਚੁੱਪ ਹੁੰਦੀ ਹੈ ਨਾ, ਉਹ ਬਹੁਤ ਖਤਰਨਾਕ ਹੁੰਦੀ ਆ। ਬੀਬੀ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਮਾਤਾ ਜੀ, ਠੀਕ ਆ ਠਾਕ ਹੋ?
ਠੀਕ ਹੈ ਜੀ।
ਅੱਛਾ, ਐਤਕੀ ਫਿਰ ਕਿਹਨੂੰ ਵੋਟਾਂ ਪਾਉਣੀਆਂ, MP ਕਿਹਨੂੰ ਜਿਤਾਉਣਾ, ਮਹਾਰਾਣੀ ਪ੍ਰਨੀਤ ਕੌਰ ਕੇ ਡਾਕਟਰ ਬਲਬੀਰ ਕੇ ਗਾਂਧੀ ਨੂੰ?
ਮਹਾਰਾਣੀ ਪ੍ਰਨੀਤ ਕੌਰ ਨੂੰ ਜੀ, ਇਹ ਆਪਣੇ ਪਟਿਆਲੇ ਦੇ ਆ।
ਤੇ ਬਲਬੀਰ ਵੀ ਤੁਹਾਡੇ ਪਟਿਆਲੇ ਦੇ ਆ, ਸਿਹਤ ਮੰਤਰੀ ਆ, ਆਮ ਆਦਮੀ ਪਾਰਟੀ ਆ।
ਇਹ ਨਹੀਂ ਪਤਾ ਭਾਈ ਸਾਨੂੰ।
ਹੈਂ ਡਾਕਟਰ, ਆਮ ਆਦਮੀ ਪਾਰਟੀ ਨਹੀਂ ਚੰਗੀ?
ਨਾ, ਪਾਰਟੀਆਂ ਸਾਰੀਆਂ ਚੰਗੀਆਂ, ਜਿਹੜਾ ਕੰਮ ਕਰਨਗੇ ਚੰਗੀਆਂ ਹੀ ਹੈ।
ਅੱਛਾ, ਆਮ ਆਦਮੀ ਪਾਰਟੀ ਨੇ ਕੰਮ ਕੀਤੇ ਇੱਥੇ ਪਟਿਆਲੇ 'ਚ, ਤੁਹਾਨੂੰ ਸਹੂਲਤਾਂ ਮਿਲੀਆਂ?
ਸਹੂਲਤ ਦੀ ਇੱਕ ਤਾਂ ਡਿਸਪੈਂਸਰੀ ਕਰਾਈ ਹੈ ਜੀ, ਤੇ ਬਾਕੀ ਸਕੂਲ ਸਕਾਲ ਵਧੀਆ ਬਣਾਤੇ ਜੀ। ਬਾਕੀ ਹੁਣ ਪਤਾ ਨਹੀਂ ਸਾਨੂੰ, ਜਿੰਨਾ ਕੁ ਪਤਾ ਦੱਸਤਾ।
ਮਤਲਬ 1000 ਰੁਪਈਆ ਆ ਗਿਆ ਖਾਤੇ 'ਚ?
ਸਾਡਾ ਨਹੀਂ ਆਇਆ ਜੀ, ਉਹਦਾ ਮੈਨੂੰ ਲੱਗਦਾ ਉੱਪਰ ਹੀ ਪਹੁੰਚ ਜਾਗੇ ਤਾਂ ਹੀ ਭੇਜੂਗੀ ਸਰਕਾਰ। ਨਹੀਂ ਆਇਆ ਜੀ।
ਅੱਛਾ, ਫਿਰ ਐਤਕੀ ਮਹਾਰਾਣੀ ਦੀ ਵੋਟਾਂ ਬਣੀਆਂ, ਪਰ ਮਹਾਰਾਣੀ ਤਾਂ ਬੀਜੇਪੀ 'ਚ ਚਲੀ ਗਈ, congress ਛੱਡ ਗਈ।
ਚੱਲ ਛੱਡ ਜੇ ਭਾਈ, ਦੇਖੀ ਜਾਊਗੀ, ਜਿਹਨੂੰ ਆ ਗਈ ਆ ਗਈ, ਵੋਟ ਦਾ ਕਿਹੜਾ ਕੁਛ ਉਹ ਹੈ। ਬਾਕੀ ਸਾਡੀ ਤਾਂ congress ਹੀ ਹੈ ਜੀ, ਕਿ ਸਾਨੂੰ ਤਾਂ ਵੇਲੇ ਮਿਲਟਰੀ ਦੀ ਪੈਨਸ਼ਨ ਮਿਲਦੀ ਹੈ।
ਅੱਛਾ, ਠੀਕ ਹੈ।
ਤਾਂ ਕਰਕੇ।
ਤਾਂ ਡਾਕਟਰ ਗਾਂਧੀ ਨੂੰ ਪਾਉਂਗੇ, congress ਤਾਂ ਡਾਕਟਰ ਗਾਂਧੀ ਨੇ।
ਹਾਂ, ਬਸ ਫਿਰ ਉਧਰ ਹੋ ਗਈ। ਸਾਡੀ ਤਾਂ ਫਿਰ
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਤਾਂ ਬਿਲਕੁਲ ਇਹ ਜਿਹੜਾ ਲੋਕਾਂ ਦਾ ਅਸੀਂ ਓਪੀਨੀਅਨ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ, The Political Impact ਦੇ ਉੱਤੇ ਗੱਲਬਾਤ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ, ਠੀਕ ਠਾਕ ਹੋ ਜੀ?
ਠੀਕ ਹੈ ਜੀ।
ਅੱਛਾ ਬਾਈ, ਪਟਿਆਲੇ ਦੇ ਵਿੱਚ ਕਿਹੜੇ ਲੀਡਰ ਨੇ ਸਭ ਤੋਂ ਵੱਧ ਕੰਮ ਕਰਾਏ ਨੇ? ਮਹਾਰਾਣੀ ਪ੍ਰਨੀਤ ਕੌਰ ਵੀ ਨੇ, ਡਾਕਟਰ ਬਲਬੀਰ ਵੀ ਨੇ, ਡਾਕਟਰ ਗਾਂਧੀ ਵੀ ਨੇ।
ਆਪਾਂ ਕਿਹੜਾ ਇਹ ਕੰਮ ਧਿਆਨ ਰੱਖਦੇ ਹਾਂ ਭਰਾਵਾ, ਆਪਾਂ ਤਾਂ ਆਪਣੇ ਕੰਮ ਤੇ ਹੀ ਮਤਲਬ ਰੱਖਦੇ ਹਾਂ, ਠੀਕ ਹੈ ਨਹੀਂ?
ਚੋਣਾਂ ਆ ਗਈਆਂ, ਚੋਣਾਂ 'ਚ ਹਰ ਬੰਦਾ ਧਿਆਨ ਦਿੰਦਾ।
ਉਹ ਤਾਂ ਆਪਾਂ ਨਹੀਂ ਧਿਆਨ ਦਿੰਦੇ।
ਅੱਛਾ, ਦੇਸ਼ 'ਚ ਕਿਹਦੀ ਸਰਕਾਰ ਦੇਖਣਾ ਚਾਹੁੰਦੇ ਹੋ?
ਇਹ ਹੁਣ ਆਪਾਂ ਕੀ ਆ ਗਿਆ ਮੁੰਡਾ।
ਬਾਈ ਜੀ, ਕਿਹਦੀ ਸਰਕਾਰ ਬਣਾਉਣਾ ਚਾਹੁੰਦੇ ਹੋ ਦੇਸ਼ 'ਚ?
अब हम क्या बताएं, जिसका सब लोग चुन लेंगे वही सरकार बनना चाहिए और क्या।
ਤੁਸੀਂ ਕਿਹਦੀ ਪਸੰਦ ਕਰਦੇ ਹੋ, modi ਜੀ ਨੂੰ ਕਿ ਰਾਹੁਲ ਜੀ ਨੂੰ?
मैं तो modi को पसंद करता हूँ जी, झूठ क्या बोलूँ।
अच्छा, modi क्यों इतना पसंद है, राहुल जी क्यों नहीं है?
अब हमारे उधर तो modi आता है जी यूपी में।
अच्छा।
हाँ जी।
यूपी में काम धंधे हुए हैं आपके वहाँ?
काम धंधा तो नहीं हुआ, आवास का नाम लिखा गया है, देखो मिल जाएगा तो ठीक है। हाँ जी।
आपको तो काम करने के लिए पंजाब आना पड़ता है यार, आप वहाँ पर तो बीजेपी की सरकार है।
यहाँ तो कुछ भी नहीं बना मेरा। हाँ।
हाँ, फिर भी बीजेपी को वोट इतना पक्का ईमान कैसे?
अब तो अब यहीं पंजाब में अब तो आ गए, पंजाब में ही आधार कार्ड बनवा लिए अपना।
ਅੱਛਾ, ਪੰਜਾਬ 'ਚ ਹੀ ਵੋਟ ਬਣਵਾ ਲਈ?
हाँ, बनवाने जा रहा हूँ अपना, ये वोट बन जाएगा अब। हाँ जी।
ਅੱਛਾ, ਪੰਜਾਬ 'ਚ ਵੋਟ ਬਣਵਾ ਲਈ, ਪੰਜਾਬ 'ਚ ਹੀ ਵੋਟ ਪਾਉਣੀ ਆ ਤੇ ਪਾਉਣੀ ਵੀ ਬੀਜੇਪੀ ਨੂੰ ਹੈ?
नहीं नहीं, इसका कोई पता नहीं है, बीजेपी ਨੂੰ पाना है तो इसका कोई लिखा पढ़ी थोड़ी।
ਅੱਛਾ, ਪਟਿਆਲੇ ਦੇ ਲੀਡਰ ਜਾਣਦੇ ਹੋ ਤੁਸੀਂ? ਪਟਿਆਲੇ 'ਚ ਮਹਾਰਾਣੀ ਪ੍ਰਨੀਤ ਕੌਰ ਨੂੰ ਜਾਣਦੇ ਹੋ?
ना वीर जी, इतना नहीं पता मेरे।
ਕਿਸੇ ਲੀਡਰ ਨੂੰ ਨਹੀਂ ਜਾਣਦੇ?
ना ना।
ਨੌਜਵਾਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਚੋਣਾਂ ਆ ਗਈਆਂ ਤੇ ਕਿਹੜੇ ਲੀਡਰ ਨੂੰ ਪਸੰਦ ਕਰਦੇ ਹੋ ਪਟਿਆਲੇ 'ਚੋਂ?
ਹਜੇ ਤਾਂ ਕਿਸੇ ਨੂੰ ਨਹੀਂ।
ਹੈ?
ਹਜੇ ਤਾਂ ਕਿਸੇ ਨੂੰ ਨਹੀਂ।
ਨੌਜਵਾਨ ਹੋ ਯਾਰ, ਵੋਟ ਪਾਣੀ ਹੈ?
ਹਜੇ ਹੁਣ ਮੈਂ ਬਣਵਾਉਂਗਾ ਜੀ।
ਇਹ ਬਣਾਉਣੀ ਆ, ਮਤਲਬ ਪਹਿਲੀ ਵੋਟ ਪਾਉਣੀ ਆ?
ਹਾਂਜੀ। ਹਾਂਜੀ।
ਅੱਛਾ, ਫਿਰ ਕਿਹਨੂੰ ਪਾਉਣੀ ਆ ਪਹਿਲੀ ਵੋਟ? ਕਿਹੜਾ ਲੀਡਰ ਪਸੰਦ ਆ?
ਹਜੇ ਤਾਂ ਕੋਈ ਪਸੰਦ ਨਹੀਂ ਹੈਗਾ ਜੀ।
ਕਿਉਂ, ਸਾਰੇ ਮਾੜੇ ਆ?
ਨੌਕਰੀਆਂ ਤਾਂ ਦਿੰਦੇ ਨੀ ਗੇ।
ਨਹੀਂ, ਪਰ ਯਾਰ ਨਵੀਂ ਸਰਕਾਰ ਆ ਬਦਲਾਅ ਦੀ, ਝਾੜੂ ਦੀ, ਉਹ ਤਾਂ ਕਹਿੰਦੇ ਅਸੀਂ ਇੰਨੀਆਂ ਨੌਕਰੀਆਂ ਦੇਤੀਆਂ, ਤੁਸੀਂ ਅਪਲਾਈ ਨਹੀਂ ਕੀਤਾ?
ਨਾ ਜੀ।
ਬਾਈ ਬੋਲਦਾ ਹੀ ਨਹੀਂ, ਸੰਗਦਾ। कैसे हो?
बढ़िया है।
बढ़िया।
हाँ।
कैसे काम धंधा कैसे है?
चल जाता है 200-300 रुपया का काम, राशन पानी चल जाता है।
अच्छा, वोट बन गई?
नहीं, मेरा तो अभी नहीं बना है।
वोट ही नहीं बना। अच्छा, लीडर पसंद है आपको कोई?
नहीं।
टीवी नहीं देखते?
फोन देखते हैं, टीवी कहाँ होगा यहाँ पे।
फोन देखते हो, फोन में देखते होगे ना modi वगैरह को?
काम करने वाले काम करने वाले बंदा कहाँ टीवी देखेगा।
फोन तो देखते हो, फोन में आता होगा, modi जी आते होंगे, राहुल जी आते होंगे।
हाँ तो आता है तो हम क्या सुनते हैं।
सुनते हो उनको? कौन अच्छे लगते हैं?
कौन लेगा यार, अभी अपने आप बंदा कमा रहा है, खा रहा है, क्या उसका कुछ मिल रहा है?
इतना कुछ तो मिल रहा है, अच्छे दिन आए हैं, modi जी ने बोला अच्छे दिन।
क्या यार, मैं तो अभी तक modi का एक रुपया नहीं जानता। कमा रहा हूँ अपना, खा रहा हूँ। देखता हूँ modi, वैसे बहुत लोग बोलता है नहीं जीतेगा, यही सब देखेंगे ना जो देखता हूँ उसमें, और हम क्या करेंगे।
ਤਾਂ ਅਸੀਂ patiala ਦੇ ਵਿੱਚ ਇਸ ਵਕਤ ਫਿਰ ਰਹੇ ਹਾਂ, ਤਾਂ patiala ਦੇ ਵਿੱਚ ਅਸੀਂ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਲੋਕਾਂ ਦੇ ਨਾਲ ਗੱਲਬਾਤ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਦੀ ਰਾਏ ਜਾਣਨ ਦੀ। ਜਾਂ ਚੋਣਾਂ, ਤੁਸੀਂ ਕਿਹੜੇ ਲੀਡਰ ਨੂੰ ਪਸੰਦ ਕਰਦੇ ਹੋ, ਕਿਹਨੂੰ ਵੋਟ ਪਾਓਗੇ?
ਆਪਾਂ ਤਾਂ ਭਾਈ ਜੀ ਗਰੀਬ ਦਾ ਸੋਚੇਗਾ ਬਾਈ, ਗਰੀਬ ਦਾ ਕੋਈ ਸੋਚਦਾ ਨਹੀਂ, ਆਪਣੇ ਮਤਲਬ ਆਨੇ ਬੰਦੇ ਚਲੇ ਜਾਂਦੇ।
ਕੋਈ ਲੀਡਰ ਨਹੀਂ ਇਹਨਾਂ ਚੋਂ ਗਰੀਬ ਦਾ ਸੋਚਦਾ, ਤੁਹਾਡੇ ਚਾਰ ਲੀਡਰ ਨੇ।
ਕੋਈ ਨਹੀਂ ਸੋਚਦਾ, ਆਪਣੇ ਮਤਲਬ ਆਨੇ, ਕਦੇ ਬੋਤਲ ਦਾਰੂ ਲੈ ਲਓ, ਵੋਟ ਪਾ ਦਿਓ।
ਉਹ ਤਾਂ ਫਿਰ ਲੋਕਾਂ ਦੀ ਗਲਤੀ ਹੈ ਨਾ, ਤੁਸੀਂ ਉਹ ਕਰਦੇ ਹੋ।
ਅਸੀਂ ਦਾਰੂ ਲੈਂਦੀ ਨਹੀਂ ਪਹਿਲੀ, ਨਾ ਪੀਂਦੇ ਨਾ ਪਿਲਾਉਂਦੇ ਹਾਂ।
ਤੁਸੀਂ ਨਹੀਂ ਪੀਂਦੇ ਦਾਰੂ?
ਨਾ, ਆਪਾਂ ਪੀਂਦੇ ਨਹੀਂ ਪਹਿਲੀ ਗੱਲ, ਨਾ ਅਸੀਂ ਨਾ ਪੀਏ ਨਾ ਪਿਲਾਏ, ਅਸੀਂ ਜੂਸ ਪੀਏ ਤਾਂ ਪਿਲਾਈਏ ਬਸ।
ਅੱਛਾ, ਜੂਸ ਹੀ ਪੀਏ ਤੇ ਜੂਸ ਹੀ ਪਿਲਾਈਏ।
ਜੋ ਪਿਲਾਈਏ ਬਸ, ਕੋਈ ਦਾਰੂ ਨਹੀਂ, ਕੋਈ ਪੈਸਾ ਨਹੀਂ, ਕੁਛ ਨਹੀਂ।
ਠੀਕ ਹੈ ਜੀ। ਤਾਂ ਬਾਈ ਕਹਿੰਦਾ ਅਸੀਂ ਤਾਂ ਜੂਸ ਹੀ ਪੀਂਦੇ ਆ, ਕਹਿੰਦਾ ਨਾ ਹੀ ਦਾਰੂ ਪੀਏ ਤੇ ਨਾ ਦਾਰੂ ਪਿਆਈਏ।
ਤੇ ਜਿਹੜੀ patiala ਦੀ ਹਵਾ ਅਸੀਂ ਚੈੱਕ ਕਰ ਰਹੇ ਹਾਂ ਕਿ patiala ਦੇ ਵਿੱਚ ਲੋਕ ਕਿਸ ਤਰੀਕੇ ਦਾ ਜਿਹੜਾ ਕੈਂਡੀਡੇਟ ਚਾਹੁੰਦੇ ਨੇ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਕਿ ਡਾਕਟਰ ਧਰਮਵੀਰ ਗਾਂਧੀ ਕਿਸੇ ਸਮੇਂ ਆਮ ਆਦਮੀ ਪਾਰਟੀ ਤੋਂ ਚੋਣ ਲੜੇ, ਲੋਕਾਂ ਨੇ ਭਰੋਸਾ ਜਤਾਇਆ ਤੇ MP ਬਣੇ, ਪਰ ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਅਲਵਿਦਾ ਕਹਿਤਾ। ਹੁਣ ਉਹ congress ਤੋਂ ਚੋਣ ਲੜ ਰਹੇ ਨੇ। ਉਧਰ ਮਹਾਰਾਣੀ ਪ੍ਰਨੀਤ ਕੌਰ ਜੋ congress ਤੋਂ ਚੋਣ ਲੜਦੇ ਸੀ, ਅੱਜ ਭਾਜਪਾ ਤੋਂ ਚੋਣ ਲੜ ਰਹੇ ਨੇ। ਤਾਂ ਇਹ patiala ਸ਼ਹਿਰ ਦੇ ਵਿੱਚ ਅਸੀਂ ਆ, patiala ਸ਼ਹਿਰ ਤੋਂ ਅਸੀਂ ਜਿਹੜੀ ਰਿਪੋਰਟ ਲੈ ਰਹੇ ਹਾਂ, ਲੋਕਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕ ਕੀ ਸੋਚਦੇ ਨੇ, ਕੀ ਕਹਿੰਦੇ ਨੇ, ਕੌਣ ਮਾਰੂ ਬਾਜੀ। ਸਤਿ ਸ਼੍ਰੀ ਅਕਾਲ ਜੀ।
ਉਧਰ ਮੈਨੂੰ ਬੋਲਣ।
ਤੁਹਾਡੀ ਵੋਟ ਨਹੀਂ ਬਣੀ?
ਵੋਟ ਬਣੀ ਵੀ ਹੈ ਜੀ।
ਵੋਟ ਬਣੀ ਹੈ?
ਹਾਂਜੀ।
ਅੱਛਾ, ਕਿਹੜੇ ਲੀਡਰ ਵਧੀਆ, ਕਿਹਨੇ ਇੱਥੇ ਵੱਧ ਕੰਮ ਕਰਾਇਆ ਪਟਿਆਲੇ 'ਚ?
ਵੱਧ ਕੇਜਰੀਵਾਲ ਹੀ ਕਰਾ ਰਹੇ, ਭਗਵੰਤ ਮਾਨ ਜੀ।
ਅੱਛਾ, ਮਹਾਰਾਣੀ ਨੇ ਕੰਮ ਨਹੀਂ ਕਰਾਇਆ, ਕੈਪਟਨ ਹੋ ਰਹੇ ਨੇ?
ਉਹਨਾਂ ਨੇ ਆਪਣੇ ਸਰਕਾਰ 'ਚ ਕਰਿਆ ਸੀਗਾ ਜੀ, ਹੁਣ ਇਹ ਆਪਣੀ ਆਪਣੀ ਸਰਕਾਰ ਹੈ ਜੀ।
ਐਤਕੀ ਕਿਹਦੀ ਸਰਕਾਰ ਦੇਖਣੀ ਹੈ, modi ਦੀ, congress ਦੀ?
ਆਪਾਂ ਤਾਂ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ ਜੀ।
ਕੋਈ ਇੰਟਰਸਟ ਨਹੀਂ?
ਨਹੀਂ ਜੀ।
ਬਾਪੂ ਜੀ ਬੈਠੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਪੂ ਜੀ, ਕਿਹਦੀ ਸਰਕਾਰ ਦੇਖਣੀ ਹੈ ਐਤਕੀ?
ਐਤਕੀ ਦੇਖੋ ਜੀ, ਇਹ ਨਹੀਂ ਪਤਾ ਵੀ ਕਿਹਦੀ ਆਊਗੀ, ਇਹ ਤਾਂ ਪਤਾ ਮੈਂ ਤਾਂ ਦੁਨੀਆਦਾਰੀ ਦੱਸੂਗੀ ਵੀ ਕਿਹਦੀ ਆਊਗੀ।
ਅੱਛਾ, ਕਿਹੜੇ modi ਚੰਗਾ ਸੀ ਕਿ congress ਚੰਗੀ ਸੀ?
ਦੇਖੋ ਜੀ, ਠੀਕ ਆ, ਜਿਹੜੇ ਆ ਜਾਂਦੇ ਆ ਵਧੀਆ ਹੀ ਆ। ਜਿਹੜੇ ਵੀ ਸਰਕਾਰ ਬਣਾਉਂਦੀ, ਦੁਨੀਆ ਹੀ ਬਣਾਉਂਦੀ ਆ, ਜਿਹੜੀ ਬਣਾਉਂਦੀ ਆ ਚੰਗੀ ਹੀ ਬਣਾਉਂਦੀ ਆ, ਆਪਣੀ ਤੇ ਜਾਨਵਰ ਦਾ ਚੰਗੀ ਬਣਾਉਂਦੀ ਆ, ਪਰ ਅੱਗੇ ਉਹਨਾਂ ਦੀ ਮਰਜ਼ੀ।
ਅੱਛਾ, ਪਟਿਆਲੇ ਤੋਂ ਡਾਕਟਰ ਗਾਂਧੀ ਖੜੇ ਨੇ, ਡਾਕਟਰ ਬਲਬੀਰ ਨੇ, ਮਹਾਰਾਣੀ ਪ੍ਰਨੀਤ ਕੌਰ ਆ, ਕਿਹਨੂੰ ਪਟਿਆਲੇ ਦੇ ਲੋਕ ਦੇਖਣਾ ਚਾਹੁੰਦੇ ਆ MP ਆ?
ਪਟਿਆਲੇ ਦੇ ਤਾਂ ਆਪਾਂ ਨੂੰ ਨਹੀਂ ਪਤਾ, ਮੈਂ ਪਿੰਡਾਂ ਚੋਂ ਆਉਂਦਾ, ਪਿੰਡਾਂ ਚੋਂ ਆਉਂਦੇ ਹਾਂ।
ਪਿੰਡਾਂ ਵੀ ਪਟਿਆਲੇ 'ਚ ਹੀ ਆਉਂਦੇ ਆ ਬਾਪੂ।
ਬੈਠਦਾ ਤਾਂ ਪਟਿਆਲੇ 'ਚ ਹੀ ਆ।
ਦੱਸ ਨਹੀਂ ਰਹੇ ਭੱਜਦੇ ਹੋ। ਤਾਂ ਲੋਕ ਓਪੀਨੀਅਨ ਲੈਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਬਾਈ ਹੋਰਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ? 2 ਮਿੰਟ ਕਰ ਲਈਏ ਗੱਲ? ਅੱਛਾ, ਚੋਣਾਂ ਆ ਗਈਆਂ ਜੀ, ਇਹ ਚਾਰ ਕੈਂਡੀਡੇਟ ਖੜੇ ਨੇ ਪਟਿਆਲੇ ਤੋਂ। ਡਾਕਟਰ ਧਰਮਵੀਰ ਗਾਂਧੀ ਕਦੇ ਆਮ ਆਦਮੀ ਪਾਰਟੀ ਤੋਂ ਖੜਦੇ ਸੀ, ਐਤਕੀ congress ਤੋਂ ਲੜ ਰਹੇ ਆ। ਮਹਾਰਾਣੀ ਪ੍ਰਨੀਤ ਕੌਰ ਬੀਜੇਪੀ ਤੋਂ ਲੜ ਰਹੇ ਨੇ ਤੇ ਉਹਦਾ ਡਾਕਟਰ ਬਲਬੀਰ ਨੇ। ਕਿਹਨੂੰ ਦੇਖਣਾ ਚਾਹੁੰਦੇ ਹੋ ਐਤਕੀ MP ਆਪਣਾ?
ਦੇਖੋ, ਜਿਹੜਾ ਬੰਦਾ ਵਧੀਆ ਉਹਨੂੰ ਲੋਕ ਦੇਖਣਗੇ, ਲੋਕਾਂ ਨੇ ਤੁਲਨਾ ਕਰਨੀ ਆ, ਠੀਕ ਹੈ ਨਾ?
ਤੁਸੀਂ ਵੀ ਲੋਕਾਂ 'ਚ ਹੀ ਆਉਣੇ ਹੋ।
ਹਾਂ, ਨਹੀਂ ਠੀਕ ਆ, ਗਾਂਧੀ ਵੀ ਠੀਕ ਆ, ਬਲਬੀਰ ਸਿੰਘ ਵੀ ਠੀਕ ਆ, ਦੋਨੋਂ ਮੁਕਾਬਲਾ ਇਹਨਾਂ ਦਾ, ਦੋਨੋਂ ਬੰਦੇ ਵਧੀਆ ਨੇ।
ਮਹਾਰਾਣੀ ਨਹੀਂ ਮੁਕਾਬਲੇ 'ਚ?
ਮਹਾਰਾਣੀ ਸਾਹਿਬ ਹੈਗੇ ਨੇ, ਪਰ ਹੁਣ ਥੋੜਾ ਦਲ ਬਦਲਣ ਕਰਕੇ ਲੋਕਾਂ ਵਿੱਚ ਹੈ ਨਾ, ਲੋਕਾਂ 'ਚ ਥੋੜਾ ਜਿਹਾ ਹੈ ਹੀ ਹੈ।
ਦਲ ਤਾਂ ਡਾਕਟਰ ਗਾਂਧੀ ਵੀ ਬਦਲ ਕੇ ਆਏ ਨੇ।
ਬਦਲ ਗਿਆ, ਪਰ ਡਾਕਟਰ ਨੂੰ ਤੇ ਗਾਂਧੀ ਨੂੰ ਤਾਂ ਖਿੱਚ ਕੇ ਲਿਆਏ ਨਾ, ਉਹਦੀ ਭਾਵਾਂ ਨੂੰ ਲੋਕਾਂ ਦੀ ਡਿਮਾਂਡ ਕਰਕੇ ਲਿਆਏ ਉਹਨਾਂ ਨੂੰ ਖਿੱਚ ਕੇ, ਹੈ ਨਾ?
ਬਾਕੀ ਇਹ ਸਮਾਂ ਕਿਆ ਕਹਿੰਦਾ, ਤੁਸੀਂ ਜਾਣਦੇ ਹੋ ਅੱਜ ਕੱਲ੍ਹ ਪੋਲੀਟਿਕਸ ਬਾਰੇ। ਹੁਣ ਲੋਕਾਂ 'ਚ ਬਹੁਤ ਚੇਂਜ ਆ ਗਈ, ਅਵੇਅਰਨੈਸ ਆ ਗਈ ਆ। ਲੋਕ ਕਹਿੰਦੇ ਕੁਛ ਨੇ, ਕਰਦੇ ਕੁਛ ਨੇ।
ਅੱਛਾ, ਜਿਵੇਂ ਬੀਜੇਪੀ ਵਾਲੇ ਕਹਿੰਦੇ ਅਸੀਂ 400 ਸੀਟਾਂ ਲਵਾਂਗੇ, ਉਧਰ ਰਾਹੁਲ ਜੀ ਕਹਿੰਦੇ 150 ਨਹੀਂ ਆਉਣੀ, ਤੁਹਾਨੂੰ ਕੀ ਲੱਗਦਾ?
ਇਹ ਤਾਂ ਤੁਹਾਨੂੰ ਦੱਸਿਆ ਤਾਂ ਹੈਗਾ ਕਿ ਲੋਕੀ ਜਿਹੜੇ ਨੇ ਹੁਣ ਟਾਈਮ ਟੂ ਟਾਈਮ ਬਦਲ ਗਏ, ਲੋਕਾਂ 'ਚ ਉਹ ਚੀਜ਼ ਰਹਿ ਨਹੀਂ ਗਈ। ਕੋਈ ਆਪਣਾ ਅੱਜ ਕੱਲ੍ਹ ਵੋਟਰ ਦਾ ਹੁਣ ਵੀ ਤੁਸੀਂ ਦੇਖੋ ਕੋਈ ਗਰਮ ਮਾਹੌਲ ਹੈ, ਲੱਗਦਾ election ਹੋ ਰਹੀ ਹੈ। ਪਹਿਲਾਂ election ਹੁੰਦੀ ਸੀ ਤੇ ਲੋਕਾਂ 'ਚ ਕਿੰਨਾ ਜੋਸ਼ ਹੁੰਦਾ ਸੀ, ਪਤਾ ਲੱਗ ਜਾਂਦਾ ਸੀ, ਕਲੀਅਰ ਹੋ ਜਾਂਦੀ। ਹੁਣ ਪਿਕਚਰ ਨਹੀਂ ਕਲੀਅਰ ਹੋ ਰਹੀ, ਸਾਰੇ ਕਹਿੰਦੇ ਨੇ, ਇਹਨਾਂ ਪਾਰਟੀ ਲਈ ਵੀ ਕਹਿੰਦੇ ਨੇ।
ਅੱਛਾ, ਕਿਸਾਨ ਅੰਦੋਲਨ ਦਾ ਨੁਕਸਾਨ ਹੋਊਗਾ ਬੀਜੇਪੀ ਨੂੰ?
ਹਾਂ, ਨੁਕਸਾਨ ਤਾਂ ਹੋਏਗਾ, ਕਿਉਂ ਆਂਦੇ ਪਿੰਡਾਂ 'ਚ ਨਹੀਂ ਜਾਣ ਦੇਣਾ। ਜਿਹੜੇ ਕਿਸਾਨ ਜਦੋਂ ਵੋਟ ਨਹੀਂ ਪਾਉਣਗੇ, ਜਦੋਂ ਅੜੇ ਹੋਏ ਨੇ, ਤੇ ਨੁਕਸਾਨ ਤਾਂ ਬੀਜੇਪੀ ਨੂੰ ਹੋਣਾ ਹੀ ਆਟੋਮੈਟਿਕਲੀ ਹੈ। ਇਹ ਤਾਂ ਅੰਡਰਸਟੂਡ ਹੀ ਆ। ਹਾਂਜੀ।
ਬਾਜੀ, ਕਿਹੜੀ ਪਾਰਟੀ ਨੇ ਸਭ ਤੋਂ ਵੱਧ ਪਟਿਆਲੇ 'ਚ ਕੰਮ ਕਰਵਾਏ ਨੇ? ਕਿਹੜੀ ਸਰਕਾਰ 'ਚ ਜ਼ਿਆਦਾ ਕੰਮ ਹੋਏ ਨੇ? ਕਿਹੜਾ MP ਦੇ ਸਮੇਂ ਜ਼ਿਆਦਾ ਕੰਮ ਹੋਏ ਨੇ? ਪ੍ਰਨੀਤ ਕੌਰ ਵੀ MP ਰਹੇ, ਡਾਕਟਰ ਗਾਂਧੀ ਵੀ MP ਰਹੇ, ਸਿਹਤ ਮੰਤਰੀ ਇੱਥੋਂ ਚੋਣ ਲੜ ਰਹੇ ਨੇ।
ਬਸ ਅਸੀਂ ਤਾਂ ਕੁਝ ਨਹੀਂ ਕਹਿੰਦੇ ਜੀ, ਜੋ ਜਿਵੇਂ ਚੱਲਦਾ ਚੱਲੀ ਜਾਏ, ਠੀਕ ਆ ਜੀ।
ਅੱਛਾ, ਕੰਮ ਕੁਮ ਹੋਈ ਜਾਂਦੇ ਆ?
ਕੰਮ ਕੁਮ ਕਿਹੜੇ ਹੁੰਦੇ ਆ ਜੀ? ਸਾਡੀ ਸਟਰੀਟ ਲਾਈਟ ਨੂੰ 2 ਮਹੀਨੇ ਤੋਂ ਉੱਪਰ ਹੋ ਗਿਆ ਬੰਦ ਹੋਈ ਨੂੰ, ਕੋਈ ਨਹੀਂ ਪੁੱਛਦਾ ਹੈਗਾ।
ਮੌਕਾ ਦਿੱਤਾ ਸੀ ਕਹਿੰਦੇ ਪੰਜਾਬ ਦੇ ਲੋਕਾਂ ਨੇ ਬਦਲਾਅ ਨੂੰ, ਬਦਲਾਅ ਨਹੀਂ ਆਇਆ?
ਬਦਲਾਅ ਆਇਆ ਜੀ, ਹੁਣ ਇੱਕਦਮ ਤਾਂ ਸਾਰਾ ਕੁਝ ਹੁੰਦਾ ਨਹੀਂ ਹੈਗਾ, ਹੌਲੀ ਹੌਲੀ ਹੋਏਗਾ। ਇਹ ਤਾਂ ਜੇ 10-20% ਵੀ ਕਰ ਲੈਣਗੇ ਬਦਲਾਅ ਤਾਂ ਵੀ ਅੱਗੇ ਕੁਛ ਨਾ ਕੁਛ ਸੁਧਾਰ ਹੋ ਜਾਏਗਾ
ਜੀ। ਤਾਂ ਬਿਲਕੁਲ ਇਹ ਅਸੀਂ ਜਿਹੜਾ ਓਪੀਨੀਅਨ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ, ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕ ਇੱਥੋਂ ਦੇ ਕੀ ਸੋਚਦੇ ਨੇ, ਲੋਕਾਂ ਦੀ ਇੱਥੋਂ ਬਾਰੇ ਕੀ ਰਾਏ ਆ। ਤਾਂ ਇਸ ਵਕਤ patiala ਦੇ ਵਿੱਚ ਆ, patiala ਲੋਕ ਸਭਾ ਹਲਕਾ, ਇੱਥੋਂ ਤੁਹਾਨੂੰ ਕੈਂਡੀਡੇਟ ਦੱਸ ਦਈਏ ਫੇਰ ਕਿ ਜਿਹੜੇ ਇੱਥੇ ਉਮੀਦਵਾਰ ਲੜ ਰਹੇ ਨੇ ਉਹ ਡਾਕਟਰ ਧਰਮਵੀਰ ਗਾਂਧੀ ਨੇ, ਮਹਾਰਾਣੀ ਪ੍ਰਨੀਤ ਕੌਰ ਨੇ, ਐਨ.ਕੇ. ਸ਼ਰਮਾ ਅਕਾਲੀ ਦਲ ਤੋਂ ਨੇ ਅਤੇ ਡਾਕਟਰ ਬਲਬੀਰ ਜਿਹੜੇ ਉਹ ਸਿਹਤ ਮੰਤਰੀ ਪੰਜਾਬ ਇੱਥੋਂ ਲੋਕ ਸਭਾ ਚੋਣ ਆਮ ਆਦਮੀ ਪਾਰਟੀ ਤੋਂ ਲੜ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਪਟਿਆਲੇ ਦੇ ਲੋਕ ਕਿਸ ਦੇ ਸਿਰ ਦੇ ਉੱਤੇ patiala ਤੋਂ ਜਿਹੜਾ ਤਾਜ ਸਜਾ ਕੇ ਉਸ ਨੂੰ ਲੋਕ ਸਭਾ ਦੇ ਵਿੱਚ ਭੇਜਦੇ ਆ। ਕੈਮਰਾਮੈਨ ਸਾਥੀ ਗੁਰਜਿੰਦਰ ਸਿੰਘ ਦੇ ਨਾਲ ਮੈਨੂੰ Rajdeep Singh Bhullar ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ The Political Impact.